ਤੁਸੀਂ ਕਿੰਨਾ ਕੁ ਫੇਸ ਕਰਦੇ ਹੋ ਵੀ ਆਮ ਲੋਕ ਕਹਿੰਦੇ ਨੇ ਵੀ ਇੱਥੇ ਕੰਮ ਨਹੀਂ ਹੈਗਾ, ਤੁਸੀਂ ਉਸ ਬਾਰੇ ਕੀ ਸੋਚਦੇ ਹੋ ਵੀ ਤੁਸੀਂ ਹੁਣ ਸਟੂਡੈਂਟ ਹੋ, ਤੁਹਾਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਫੇਸ ਕਰਨੀਆਂ ਪਈਆਂ ਇੱਕ ਕੰਮ ਨੂੰ ਲੈ ਕੇ ਵੀ?
ਜੀ ਬਾਈ। ਹਾਂਜੀ। ਹੱਥ 'ਚ ਬਾਈ ਇੱਕਦਮ ਤਾਂ ਕੁਛ, ਜਿਵੇਂ ਆਪਣੇ ਅਕਸਰ ਕਹਿੰਦੇ ਹੁੰਦੇ ਨੇ ਘਰ ਦੇ ਬਾਈ ਵੀ ਥਾਲੀ 'ਚ ਕੁਛ ਵੀ ਪਰੋਸਿਆ ਹੋਇਆ ਨਹੀਂ ਮਿਲਦਾ।
ਨਹੀਂ ਮਿਲਦਾ।
ਹੁਣ ਤੁਸੀਂ ਬਾਈ ਮਿਹਨਤ ਕਰਨ ਆਏ ਆ ਤੁਸੀਂ।
ਕਿੰਨੀ ਕਿੰਨੀ ਜਗ੍ਹਾ ਤੇ ਕੰਮ ਕਰ ਲਿਆ ਹੁਣ ਤੱਕ? ਪੈਸੇ ਪੂਸੇ ਤਾਂ ਨਹੀਂ ਖਾਦੇ ਹੁਣ ਤੱਕ ਕਿਸੇ ਨੇ?
ਬੈਠੇ ਆ ਪਤਾ ਨਹੀਂ ਜਾਂਦਾ ਜੀ। ਮੇਰੇ ਨਾਲ ਨਹੀਂ ਹੋਇਆ ਜੀ, ਪਰ ਇਹ ਹੈ ਵੀ ਹਾਂ ਮੈਂ ਨਾਲ ਦਿਆਂ ਤੋਂ ਜ਼ਰੂਰ ਸੁਣਿਆ। ਰੈਸਟੋਰੈਂਟ ਜਿੱਥੇ ਕੈਸ਼ ਵਰਕ ਹੁੰਦਾ ਬਾਈ, ਉੱਥੇ ਜ਼ਿਆਦਾ ਥੋੜ੍ਹਾ ਜਿਹਾ ਖਤਰਾ ਹੁੰਦਾ ਬਾਈ।
ਰਹਿਣ ਸਹਿਣ ਵੀ ਕਿਵੇਂ ਆਪਣਾ?
ਰਹਿਣ, ਹਾਂਜੀ ਬਾਈ।
ਆਪਣਾ ਅਪਾਰਟਮੈਂਟ ਆ, ਬੇਸਮੈਂਟ 'ਚ ਰਹਿੰਦੇ ਹੋ?
ਬਾਈ ਇੱਕ ਹਫ਼ਤਾ ਬਾਈ ਬੇਸਮੈਂਟ 'ਚ ਰਹਿੰਦਾ ਜੀ।
ਓਕੇ।
ਪੰਜ ਜਾਣੇ ਸ਼ੇਅਰਿੰਗ ਕਰਦੇ ਆ ਤੇ ਦੋ ਕਮਰੇ ਨੇ ਬਾਈ, ਚੱਲੀ ਜਾਂਦਾ ਜੀ।
ਰੋਟੀ ਰਾਟੀ ਆਪ ਬਣਾਉਂਦੇ ਹੋ ਵੀ ਕਿ ਟਿਫਨ ਲਵਾਇਆ?
ਰੋਟੀ ਨਹੀਂ ਬਾਈ, ਮੈਂ ਆਪ ਬਣਾਉਂਦਾ ਜੀ। ਤੇ ਮੇਰੇ ਮੰਮੀ ਹਮੇਸ਼ਾ ਕਹਿੰਦੇ ਸੀ, ਕਹਿੰਦੇ ਪੁੱਤ ਰੋਟੀ ਰਾਟੀ ਸਿੱਖ ਲੈ ਬਣਾਉਣੀ, ਕਰ ਲੇਗਾ।
ਹੂੰ।
ਮੈਂ ਬਸ ਵੈਸੇ ਹੀ ਉਹਨਾਂ ਨੂੰ ਦੇਖਦਾ ਸੀ, ਮੇਰੀ ਅੱਜ ਤੱਕ ਇੰਡੀਆ ਕਦੇ ਗੋਲ ਰੋਟੀ ਨਹੀਂ ਬਣੀ। ਥੋੜ੍ਹਾ ਔਖਾ ਲੱਗਿਆ, ਆਟਾ ਗੁੰਨਣਾ ਸ਼ੁਰੂ ਕਰਿਆ ਹੌਲੀ ਹੌਲੀ ਹੌਲੀ, ਹੁਣ ਸੁੱਖ ਨਾਲ ਬਾਈ ਰੋਟੀ ਗੋਲ ਲਾ ਲਈਦੀ। ਮੰਮੀ ਇਸ ਚੀਜ਼ ਤੋਂ ਬਹੁਤ ਖੁਸ਼ ਹੈ।
ਮੈਂ ਅੱਜ ਕੱਲ੍ਹ ਸਾਰਿਆਂ ਦੇ ਹੱਥਾਂ 'ਚ ਫੋਨ ਆ, ਸੋਸ਼ਲ ਮੀਡੀਆ ਵਾ, ਠੀਕ ਹੈ, ਤੇ ਆਪਾਂ ਆਮ ਤੌਰ ਤੇ ਸੁਣਦੇ ਹੀ ਆ, ਰੀਲ ਦੇਖ ਲੈਂਦੇ ਆ, ਮੁੰਡੇ ਗੱਡੀਆਂ ਤੇ ਬੈਠੇ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ। ਸ਼ੈਰੀਡਨ ਨਾ ਗੇੜੀਆਂ ਲਾਈਕ ਮਸ਼ਹੂਰ ਹੈ ਵੀ ਹਾਂ ਵੀ ਗੇੜੀਆਂ ਵੱਜਦੀਆਂ ਨੇ, ਨਾਲ ਦੇ ਕੋਈ ਚਾਰਜਰ ਮਸਟੈਂਗਾਂ ਵੀ ਹੈਗੀਆਂ ਨੇ।
ਹੂੰ
ਪਹਿਲਾਂ ਪਹਿਲਾਂ ਤਾਂ ਬਈ ਇੱਕ ਦੋ ਵਾਰੀ ਜਿਵੇਂ ਮਾਰੀ ਗੇੜੀ ਵਗੈਰਾ ਤਾਂ ਬਹੁਤ ਲੱਗਿਆ ਵੀ ਬਾਈ ਯਾਰ ਹਾਂ ਯਾਰ ਵੀ ਐਂ ਕਰਕੇ। ਇਹ ਹੈ ਵੀ ਥੋੜ੍ਹਾ ਡੀਸੈਂਸੀ ਦੇ ਵਿੱਚ ਮੈਂ ਕਹਿੰਦਾ ਵੀ ਰਹੀਏ, ਹਰੇਕ ਚੀਜ਼ ਨਾ ਬਈ ਕੋਈ ਹੱਦ 'ਚ ਰਹਿਣੀ ਵਧੀਆ ਲੱਗਦੀ ਹੈ ਜੀ।
ਹੂੰ। ਗੇੜੀ ਦਾ ਫਾਇਦਾ ਹੋ ਗਿਆ ਵੀ ਹੁਣ ਟਿਕ ਜਾਓ।
ਗੇੜੀ ਦਾ ਬਈ ਨਹੀਂ ਨਹੀਂ ਨਹੀਂ, ਹਲੇ ਟਿਕੇ ਤਾਂ ਨਹੀਂ ਹੈਗੇ ਬਾਈ, ਉਹ ਕਹੀਏ ਤੁਹਾਨੂੰ ਗੇੜੀ ਦਾ ਹਲੇ ਫਾਇਦਾ ਨਹੀਂ ਹੋਇਆ ਜੀ।
ਹਾਂ,
ਨਾਲ ਰਹਿੰਦੇ ਆ ਹਰੇਕ ਦੇ ਤਾਂ ਵਧੀਆ ਲੱਗਦਾ ਸਟੂਡੈਂਟ ਨਾਲ ਰਹਿ ਕੇ, ਸਾਰੇ ਆਪਣੇ ਵਰਗੇ ਹੀ ਨੇ ਬਾਈ ਇੱਥੇ। ਇਨਵਾਇਰਮੈਂਟ ਤੇ ਮੈਨੂੰ ਹਾਂ ਵੀ ਉਹ ਮੈਂ ਤਾਂ ਕਹਿੰਦਾ ਵੀ ਬਹੁਤ ਸਾਫ਼ ਵੈਦਰ ਇੱਥੇ ਦਾ ਬਾਈ, ਮਿੱਟੀ ਕਣੀ।
ਇੰਨਾ ਸਾਫ਼ ਆ। ਹੂੰ। ਹੋਰ ਵੀ ਦੋਸਤ ਨੇ ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਸੀਗੀ, ਇੱਥੇ ਆ ਕੇ ਨਹੀਂ ਉਹਨਾਂ ਨੂੰ ਹੋਈ ਹੈਗੀ ਸਾਹ ਦੀ ਪ੍ਰੋਬਲਮ।
ਹਾਂਜੀ ਬਾਈ। ਜੀ ਬਾਈ। ਸਾਰਿਆਂ ਨੂੰ ਵੀ ਬਾਈ ਟੈਨਸ਼ਨ ਲੈਣ ਦੀ ਲੋੜ ਨਹੀਂ, ਕੰਮ ਦੀ ਵੀ ਗੱਲ ਹੈ ਨਾ ਬਾਈ, ਮਿਹਨਤ ਕਰੋ, ਨਿਕਲੋ ਘਰ ਦੇ ਬਾਹਰ ਬਾਈ।
ਹੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਅਰਸ਼ਦੀਪ, apniyan gallan 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬੈਠੇ ਹਾਂ canada ਦੀ ਧਰਤੀ ਦੇ ਉੱਤੇ ਤੇ ਇੱਥੋਂ ਦੇ ਜੀਵਨ ਜਾਂਚ ਬਾਰੇ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦਵਾਂਗੇ, ਕਿਵੇਂ ਇੱਥੇ ਲੋਕ ਰਹਿੰਦੇ ਨੇ, ਕਿਵੇਂ ਵਿਦਿਆਰਥੀ ਆਪਣੇ ਆਉਂਦੇ ਨੇ ਤੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਉਹਨੂੰ ਸਾਹਮਣਾ ਕਰਨਾ ਪੈਂਦਾ। ਮੇਰੇ ਨਾਲ ਬਾਈ ਨੇ harsimran singh ਜੀ, ਤੇ ਅੱਜ ਤੁਹਾਡੀ ਗੱਲਬਾਤ ਕਰਵਾਵਾਂਗੇ, ਜਾਣ ਪਛਾਣ ਕਰਵਾਵਾਂਗੇ ਤੇ ਬਾਕੀ ਤੁਹਾਡੇ ਨਾਲ ਹੋਰ ਵੀ ਬਹੁਤ ਗੱਲਾਂ ਸਾਂਝੀਆਂ ਕਰਾਂਗੇ। ਤੇ ਪਹਿਲਾਂ ਤਾਂ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਬਾਈ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਇਹੀ ਪੁੱਛਣਾ ਚਾਹੂੰਗਾ ਵੀ ਇੱਕ ਆਈਲੈਟਸ ਕਲਾਸ ਤੋਂ ਲੈ ਕੇ, ਜਦੋਂ ਆਪਾਂ ਪੰਜਾਬ 'ਚ ਆਈਲੈਟਸ ਦੀ ਪਹਿਲੀ ਕਲਾਸ ਲਾਉਂਦੇ ਆ, ਉਦੋਂ ਤੋਂ ਹੀ ਆਪਣੇ ਦਿਮਾਗ 'ਚ ਸਟਾਰਟ ਹੋ ਜਾਂਦਾ ਵਾ ਵੀ ਮੈਂ ਬਾਹਰ ਜਾਣਾ ਵਾ ਤੇ ਬਾਹਰ ਕਿਵੇਂ ਦਾ ਮੈਂ ਸੁਪਨਾ ਦੇਖਿਆ ਵਾ, ਤੇ ਉਹ ਉੱਥੋਂ ਤੋਂ ਲੈ ਕੇ ਤੇ ਹੁਣ ਤੱਕ ਦੀ ਜਿਹੜੀ ਜੀਵਨ ਆ, ਠੀਕ ਹੈ, ਤੁਹਾਨੂੰ ਕਿਵੇਂ ਲੱਗਦਾ ਨਿਚੋੜ ਸਾਰਾ ਵੀ ਹਾਂ ਵੀ ਕਿਵੇਂ ਦੀ ਫੀਲਿੰਗ ਆ ਇਹ?
ਜੀ ਜੀ। ਹਾਂਜੀ। ਜੀ ਬਾਈ। ਹਾਂਜੀ।
ਓਕੇ, ਤੇ ਬਾਈ ਜਿਵੇਂ ਮੈਂ ਐਜ਼ ਗੱਲ ਕਰਾਂ ਤਾਂ ਮੈਂ ਸਭ ਤੋਂ ਪਹਿਲਾਂ ਦੱਸ ਦਿੰਦਾ, ਤੁਹਾਨੂੰ ਪਤਾ ਹੀ ਬਾਈ ਜਿਵੇਂ ਮੈਂ ਹਲੇ ਸਟੂਡੈਂਟ ਹੈ ਹਲੇ।
ਠੀਕ ਹੈ ਜੀ।
ਤੇ ਜਿਵੇਂ ਕਿ ਮੇਰਾ ਲਾਈਕ ਲਾਸਟ ਸਮੈਸਟਰ ਚੱਲ ਰਿਹਾ ਹੈ, ਤੇ ਹੁਣ ਤੱਕ ਦਾ ਬਾਈ ਜਿਹੜਾ ਮੇਰਾ ਇਹ ਹੈ ਵੀ ਕਿਉਂਕਿ ਅੱਗੇ ਦਾ ਹਲੇ ਕੁਝ ਇਨ ਫਿਊਚਰ ਦਾ ਪਤਾ ਨਹੀਂ, ਮੈਂ ਗੱਲ ਕਰੂੰਗੀ ਸਟੂਡੈਂਟ ਲਾਈਫ ਬਾਰੇ, ਜੋ ਚੀਜ਼ ਮੈਂ ਫੀਲ ਕੀਤੀ ਹੈ, ਤੁਸੀਂ ਜਿਵੇਂ ਗੱਲ ਕਰੀ ਆਇਲਸ ਤੋਂ ਲੈ ਕੇ ਜੀ। ਤੇ ਜਿਵੇਂ ਮੈਂ ਬਾਈ 12ਵੀਂ ਕੀਤੀ ਸੀ ਆਪਣੀ, ਪਲੱਸ 2 ਕਲੀਅਰ ਕਰਨ ਤੋਂ ਬਾਅਦ ਮੈਂ ਸੋਚਿਆ ਸੀਗਾ ਵੀ ਹਾਂ ਵੀ ਯਾਰ ਬਾਹਰ ਜਾਣਾ ਹੈ ਨਾ, ਆਇਲਸ ਕਰੀਏ। ਤਾਂ ਮੈਂ ਘਰਦਿਆਂ ਨਾਲ ਗੱਲਬਾਤ ਕੀਤੀ ਵੀ ਘਰਦੇ ਕਹਿੰਦੇ ਪੁੱਤ ਦੇਖ ਲੈ ਵੀ ਜਿਵੇਂ ਤੇਰੀ ਮਰਜ਼ੀ ਹੈ ਨਾ, ਉਹ ਅਕਸਰ ਆਪਣੇ ਘਰਾਂ 'ਚ ਕਹਿ ਦਿੰਦੇ ਆ ਵੀ ਹਾਂ ਵੀ ਬਾਈ ਜਿਵੇਂ ਤੇਰਾ ਦਿਲ ਕਰੇ। ਮੈਨੂੰ ਸੀਗਾ, ਮੈਂ ਕਿਹਾ ਚਲੋ ਵੀ ਬਾਹਰ ਨੂੰ ਕਰਿਆ ਜਾਵੇ ਟਰਾਈ। ਤੇ ਪਹਿਲਾਂ ਮੈਂ ਬਾਈ ਆਇਲਸ ਕੀਤੀ, ਆਇਲਸ 'ਚੋਂ ਮੇਰੇ ਸਕੋਰ 6.5 ਆਏ ਸੀਗੇ ਜੀ। ਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਹੋਰ ਨਾਲ ਦਿਆਂ ਨਾਲ ਮੈਂ ਪੁੱਛਿਆ ਵੀ ਬਾਈ ਕਿਹੜਾ ਕਾਲਜ ਵਧੀਆ, ਜੋ ਕਿ ਆਪਾਂ ਹਰੇਕ ਕੋਈ ਸਟੂਡੈਂਟ ਕਰਦਾ ਜੀ। ਤੇ ਚਲੋ ਕੁੱਲ ਮਿਲਾ ਕੇ ਬਾਈ ਚਲੋ ਕਾਲਜ ਮਿਲਿਆ, ਮੈਂ ਹੁਣ ਸੈਂਟੀਨੀਅਲ ਕਾਲਜ ਸਟੱਡੀ ਕਰ ਰਿਹਾ ਬਾਈ ਐਜ਼ ਅ ਲਾਅ ਕਲਰਕ ਦਾ।
ਓਕੇ,
ਤੇ ਬਾਈ ਹਲੇ ਤੱਕ ਜੋ ਮੈਨੂੰ ਉੱਥੇ ਦਾ ਫੀਲ ਹੋਇਆ, ਨੋ ਡਾਊਟ ਬਾਈ ਇੰਡੀਆ ਦੇ ਵਿੱਚ ਜਿਹੜੀ ਆਪਣੀ ਲਾਈਫ ਹੈ ਐਜ਼ ਅ ਹੁਣ ਮੈਂ ਸੋਚਦਾ ਜਿਵੇਂ ਕਿ ਲਾ ਲਓ 2 ਸਾਲ ਹੋ ਗਏ ਬਾਈ ਮੈਨੂੰ ਉਰੇ ਆਏ ਨੂੰ। ਮੈਂ ਬਾਈ ਉਰੇ ਅਗਸਤ ਦੇ ਵਿੱਚ ਆਇਆ ਸੀਗਾ ਜੀ, 17 ਅਗਸਤ ਨੂੰ ਮੈਂ ਉਰੇ ਲੈਂਡ ਕਰ ਗਿਆ ਸੀਗਾ canada ਬਾਈ।
2 ਸਾਲ ਤੁਹਾਨੂੰ ਹੋ ਚੁੱਕੇ ਨੇ।
2 ਸਾਲ ਹੋ ਗਏ ਜੀ। ਤੇ ਹੁਣ ਤੱਕ ਬਈ ਮੈਂ ਇਹ ਫੀਲ ਕੀਤਾ ਹੈ ਵੀ ਹਾਂ ਵੀ ਨੋ ਡਾਊਟ ਬਾਈ ਇੰਡੀਆ ਬੈਟਰ ਹੈ ਹਨਾ, ਪਤਾ ਹੀ ਹੈ ਹਰੇਕ ਨੂੰ, ਬਟ ਬਾਈ ਉਰੇ ਇਹ ਵੀ ਮਿਹਨਤ ਦਾ ਮੁੱਲ ਹੈ ਜੀ। ਮਿਹਨਤ ਦਾ ਮੁੱਲ ਚਲੋ ਇੰਡੀਆ ਵੀ ਹੈ, ਇਹ ਨਹੀਂ ਉਦੋਂ ਮਨਾ ਨਹੀਂ ਆਪਾਂ ਕਰਦੇ ਜੀ, ਠੁਕਰਾਉਂਦੇ ਨਹੀਂ, ਪਰ ਇਹ ਹੈ ਵੀ ਬਾਈ ਜੇ ਉਰੇ ਕੋਈ ਮਿਹਨਤ ਕਰਦਾ ਨਾ, ਉਰੇ ਉਹਦਾ ਮੁੱਲ ਪੈ ਜਾਂਦਾ।
ਮਿਹਨਤ ਦਾ ਮੁੱਲ ਹੈ, ਮੁੱਲ ਪੈ ਜਾਂਦਾ।
ਇਹ ਚੀਜ਼ ਹੈ ਬਾਈ। ਸਟੱਡੀ ਨਾਲ ਨਾਲ ਜਿਵੇਂ ਹੁਣ ਤੁਸੀਂ ਕੰਮ ਕਰ ਰਹੇ ਬਾਈ, ਮੈਂ ਜਿਵੇਂ 3 ਦਿਨ ਕੰਮ ਕਰਦਾ ਬਾਈ, 3 ਦਿਨ ਕੰਮ ਕਰਕੇ ਬਾਈ ਮੈਂ ਆਪਣਾ ਗੁਜ਼ਾਰਾ ਕਰ ਲੈਂਦਾ ਜੀ, ਹੋਰ ਕੀ ਚਾਹੀਦਾ ਜੀ। ਫੀਸ ਕੱਢ ਲਈ ਬਾਈ, ਡਰੋਪ ਆਇਆ ਸੀਗਾ ਜੀ, ਡਰੋਪ 'ਚ ਫੀਸ ਕੱਢ ਲਈ। ਸੋ ਇਹ ਚੀਜ਼ ਹੈ ਬਾਈ, ਇਹ ਵੀ ਡਿਫੀਕਲਟ ਵੀ ਨਹੀਂ ਕਹਿ ਸਕਦੇ ਬਾਈ, ਈਜ਼ੀ ਵੀ ਨਹੀਂ ਕਹਿ ਸਕਦੇ, ਉਹ ਸਿੱਖਣ ਨੂੰ ਬਹੁਤ ਕੁਝ ਮਿਲਦਾ ਬਾਈ ਆਪਾਂ ਨੂੰ, ਚੱਕਰ ਇਹ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਇਹ ਵੀ ਬਾਈ ਆਪਾਂ ਇੰਡੀਪੈਂਡੈਂਟ ਹੋ ਜਾਂਦੇ ਹਾਂ। ਐਜ਼ ਅ ਸਟੂਡੈਂਟ ਆਏ ਸੀਗੇ ਇੰਡੀਆ ਬਾਈ, ਤੁਹਾਨੂੰ ਪਤਾ ਹੀ ਹੈ ਆਪਣੇ ਘਰ ਦੇ ਕਰਦੇ ਨੇ, ਇਹ ਵੀ ਚਲੋ ਥੋੜਾ ਮਾਂ ਪਿਓ ਨੂੰ ਵੀ ਬਾਈ ਪ੍ਰਾਊਡ ਹੋਣਾ ਚਾਹੀਦਾ ਵੀ ਹਾਂ ਵੀ ਬਾਈ ਚਲੋ ਸਾਡੇ ਨਿਆਣੇ ਨਿੱਕਾ ਕੋਈ ਵੀ ਹੈ ਨਾ ਵੀ ਬਾਈ ਬਾਹਰ ਜਾ ਕੇ ਮਿਹਨਤ ਕਰ ਰਹੇ ਨੇ, ਉਹਨਾਂ ਨੂੰ ਵੀ ਖੁਸ਼ੀ ਹੁੰਦੀ ਹੈ ਬਾਈ, ਸਾਨੂੰ ਵੀ ਹੁੰਦੀ ਹੈ।
ਤੁਸੀਂ ਪ੍ਰਾਊਡ ਦੀ ਗੱਲ ਕੀਤੀ ਹੈ ਵੀ ਜਦੋਂ ਗੱਲ ਘਰੇ ਕਰਦੇ ਹੋ, ਠੀਕ ਹੈ, ਆਪਣੀ ਮਾਂ ਨਾਲ ਗੱਲ ਕਰਦੇ ਹੋ, ਆਪਣੇ ਫਾਦਰ ਸਾਹਿਬ ਨਾਲ ਗੱਲ ਕਰਦੇ ਹੋ, ਆਪਣੇ ਬ੍ਰਦਰ ਨਾਲ ਜਾਂ ਸਿਸਟਰ ਨਾਲ ਗੱਲ ਕਰਦੇ ਹੋ, ਕਿਵੇਂ ਦਾ ਫੀਲ ਹੁੰਦਾ ਫਿਰ ਰਾਤ ਨੂੰ ਜਦੋਂ ਗੱਲ ਕਰਦੇ ਹੋ ਜਾਂ ਦਿਨੇ ਉੱਠਣ ਲੱਗੇ, ਸ਼ਿਫਟ ਤੇ ਜਾਣ ਲੱਗੇ ਵੀ ਮੇਰੇ ਹਿਸਾਬ ਨਾਲ ਤੁਸੀਂ ਗੱਲ ਕਰਦੇ ਹੋਵੋਗੇ, ਤੇ ਕਿਵੇਂ ਦਾ ਫੀਲ ਹੁੰਦਾ, ਕਿਵੇਂ ਦਿਲ ਕੇ?
ਹਾਂਜੀ ਬਾਈ। ਹਾਂਜੀ ਜੀ ਬਾਈ। ਜੀ ਬਾਈ। ਜੀ ਬਾਈ। ਜੀ ਬਾਈ। ਜਿਵੇਂ ਬਾਈ ਮੈਂ ਤੁਹਾਨੂੰ ਮੈਂ ਸ਼ਿਫਟ ਬਾਰੇ, ਚਲੋ ਮੈਂ ਤੁਹਾਨੂੰ ਗੱਲ ਆਈ ਸ਼ਿਫਟ ਬਾਰੇ ਮੈਂ ਦੱਸਾਂ ਤੁਹਾਨੂੰ। ਮੇਰੇ ਬਾਈ ਜਦੋਂ ਮੇਰੀ ਪਹਿਲੀ ਸ਼ਿਫਟ ਸੀਗੀ ਇੰਡੀਆ ਬਾਈ ਕਦੇ ਕੰਮ ਨਹੀਂ ਸੀ ਕਰਿਆ ਜੀ।
ਹਾਂਜੀ, ਓਕੇ।
ਤੇ ਜਦੋਂ ਉਰੇ ਮੈਂ ਬਾਈ ਪਹਿਲੀ ਸ਼ਿਫਟ ਲਾਈ ਆਪਣੀ, ਤੇ ਮੈਨੂੰ ਪਹਿਲਾਂ ਉਰੇ ਦਾ ਕੰਮ ਦਾ ਪਤਾ ਲੱਗਿਆ, ਪਰ ਜਦੋਂ ਬਾਈ ਮੈਂ ਮਤਲਬ ਪੂਰਾ ਥੱਕ ਗਿਆ ਸੀ, ਮੈਂ ਕਿਹਾ ਯਾਰ ਵੀ ਕਿੱਥੇ ਫਸ ਗਏ। ਪਹਿਲਾਂ ਥੋੜਾ ਮੇਰੇ ਦਿਮਾਗ 'ਚ ਇਹੀ ਆਇਆ ਵੀ ਯਾਰ ਫਸ ਗਏ ਬਾਈ, ਕੀ ਹੈ ਵੀ ਯਾਰ ਹਨਾ ਵੀ ਕੋਈ ਨਹੀਂ ਵੀ ਘਰ ਦੇ ਵੈਸੇ ਭੇਜ ਦੇਣਗੇ, ਇਹ ਵੀ ਫੀਲ ਆਇਆ ਬਾਈ ਇੱਕ ਟਾਈਮ ਤੇ। ਪਰ ਫਿਰ ਜਦੋਂ ਬਾਈ ਮੈਂ ਪਹਿਲੀ ਸ਼ਿਫਟ ਲਾ ਕੇ ਘਰੇ ਗਿਆ, ਮੈਂ ਮੰਮੀ ਦਾ ਕਾਲ ਆਇਆ, ਮੰਮੀ ਕਹਿੰਦੇ ਵੀ ਤੁਹਾਨੂੰ, ਮੇਰੇ ਕਰੀਬ ਜ਼ਿਆਦਾ ਮੰਮੀ ਨੇ, ਮੰਮੀ ਦੀ ਕਾਲ ਆਈ, ਪੁੱਤ ਕਹਿੰਦੇ ਵੀ ਕਿਵੇਂ ਲੱਗਿਆ ਫਿਰ ਕੰਮ ਕਰਕੇ।
ਹੂੰ ਹਾਂ
ਮੈਂ ਹਲੇ ਕਹਿਣਾ ਸੀ, ਪਰ ਅੰਦਰੋਂ ਬਾਈ ਮੇਰੇ ਇਹ ਫੀਲ ਆਈ ਨਾ ਵੀ ਬਾਈ ਰੱਬਾ ਵੀ ਹਾਂ ਵੀ ਚੱਲ ਆਪਣੇ ਜੋਗਾ ਹੋਇਆ ਵੀ ਕੁਛ ਤਾਂ ਕਰਿਆ ਬਾਈ। ਮੈਂ ਜਦੋਂ ਘੰਟੇ ਦੇ ਆਰਲੀ ਪੇ ਲਾ ਕੇ ਦੇਖੀ ਵੀ ਇੰਨੇ ਬਣ ਗਏ ਮੇਰੇ, ਮੈਂ ਕਿਹਾ ਲੈ ਵੀ ਤੂੰ ਆਪ ਕਮਾਏ ਨੇ ਬਾਈ। ਉਹ ਜਿਹੜੀ ਫੀਲਿੰਗ ਸੀਗੀ ਬਾਈ ਉਹ ਬਹੁਤ ਵਧੀਆ ਸੀ।
ਹੂੰ ਹੂੰ
ਮਤਲਬ ਮੈਂ ਮੰਮੀ ਨੂੰ ਹੁੱਬ ਕੇ ਦੱਸਿਆ, ਮੇਰੀ ਬਾਈ ਜਿੰਨੀ ਥਕਾਵਟ ਸੀਗੀ ਨਾ, ਸੱਚੀ ਕਹਿੰਦਾ ਉਹ ਉਤਰ ਗਈ।
ਹੂੰ।
ਮੈਂ ਕਿਹਾ ਮੰਮੀ ਅੱਜ 8 ਘੰਟੇ ਦੀ ਸ਼ਿਫਟ ਲਾ ਕੇ ਆਏ ਜੀ, ਮਤਲਬ ਉਹਨਾਂ ਨੂੰ ਵੀ ਵਧੀਆ ਲੱਗਿਆ ਵੀ ਉਹ ਕਹਿੰਦੇ ਸੀ, ਕਹਿੰਦੇ ਚੱਲ ਲੈ ਵੀ ਪੁੱਤ ਸਾਡਾ ਕੰਮ ਕਰਨ ਜੋਗਾ ਵੀ ਅੱਡਾ ਹੋ ਗਿਆ ਵੀ ਛੋਟੇ ਨਿੱਕੇ ਹੁੰਦੇ ਦੇਖੇ ਜੀ, ਤਾਂ ਵੀ ਬਹੁਤ ਵਧੀਆ ਲੱਗਿਆ ਮੈਨੂੰ, ਪ੍ਰਾਊਡ ਹੁੰਦਾ ਬਈ ਜਦੋਂ ਘਰੇ ਦੱਸੀਦਾ।
ਬਿਲਕੁਲ ਬਿਲਕੁਲ।
ਤੇ ਇਹ ਹੈ ਵੀ ਬਈ ਹਾਂ ਕਰਕੇ। ਤੇ ਮੈਂ ਬਈ ਜਿਹੜੀ ਆਪਣੀ ਪਹਿਲੀ ਪੇ ਸੀਗੀ, ਉਹ ਮੇਰੀ ਦਿਲੀ ਇੱਛਾ ਸੀਗੀ ਤੇ ਮੈਂ ਚਲੋ ਆਪਣੀ ਮਾਂ ਦੇ ਹੱਥ 'ਤੇ ਭੇਜੀ ਸੀਗੀ।
ਵਾਹ ਜੀ ਵਾਹ।
ਮੈਂ ਰੈਮਿਟਲੀ ਤੋਂ ਕਰਤੀ ਸੀਗੀ ਉਹਨਾਂ ਨੂੰ, ਮੈਨੂੰ ਸੀਗਾ ਵੀ ਚਲੋ ਹਾਂ ਵੀ ਕਰਨਾ ਚਾਹੀਦਾ, ਬਾਕੀ ਜਿਵੇਂ ਠੀਕ ਲੱਗੇ ਮੈਨੂੰ ਉਸ ਟਾਈਮ ਇਹ ਸੀਗਾ।
ਕਿਵੇਂ ਮਾਤਾ ਜੀ ਭਾਵੁਕ ਨਹੀਂ ਹੁੰਦੇ?
ਬਾਈ ਕਈ ਵਾਰੀ ਉਹ ਹੋ ਜਾਂਦੇ ਨੇ, ਜਿਵੇਂ ਸ਼ਿਫਟ ਤੋਂ ਜਾਈਦਾ, ਜਿਵੇਂ ਰੋਟੀ ਪਾਣੀ ਦਾ ਕਈ ਵਾਰੀ ਚੱਲਦਾ, ਜਿਵੇਂ ਟਿਫਨ ਬਾਈ ਹੁਣ ਤੁਹਾਨੂੰ ਪਤਾ ਸਟੂਡੈਂਟ ਰਹਿ ਰਹੇ ਜੀ, ਤਾਂ ਰੋਟੀ ਪਾਣੀ ਆਪੇ ਬਣਾ ਲਈਦੀ ਹੈ।
ਹੂੰ
ਪਿੱਛੇ ਟਿਫਨ ਲਾਇਆ ਸੀ ਤਾਂ ਕਈ ਵਾਰੀ ਹੁਣ ਆਪੇ ਬਾਈ ਵੈਸੇ ਬਣਾ ਕੇ ਮੈਨੂੰ ਮੈਂ ਜ਼ਿਆਦਾ ਰਾਜੀ ਹੈ ਜੀ, ਤੇ ਮੈਂ ਆਪ ਬਣਾ ਕੇ ਲੈ ਜਾਂਦਾ ਹੁੰਦਾ ਤਾਂ ਮਾਤਾ ਜੀ ਖੁਸ਼ ਹੁੰਦੇ ਆ ਕਈ ਵਾਰੀ ਦੇਖ ਕੇ ਵੀ ਰੋਟੀ ਬਣਾ ਰਿਹਾ, ਪਰ ਕਈ ਵਾਰੀ ਭਾਵੁਕ ਵੀ ਹੋ ਜਾਂਦੇ ਆ ਵੀ ਮੇਰਾ ਪੁੱਤ ਆਪ ਰੋਟੀ ਲਾ ਰਿਹਾ।
ਹੂੰ ਹੂੰ
ਅਕਸਰ ਬਾਈ ਮਾਤਾ ਜੀ ਇਹ ਗੱਲ ਕਹਿ ਦਿੰਦੇ ਆ ਮੇਰੇ ਵੀ, ਕਹਿੰਦੇ ਵੀ ਪੁੱਤ ਵੀ ਅਸੀਂ ਰੋਟੀ ਖਾਂਦੇ ਹਾਂ, ਤੈਨੂੰ ਯਾਦ ਕਰਦੇ ਹੁੰਦੇ ਆ। ਮੈਂ ਇੱਥੇ ਸ਼ਿਫਟ 'ਤੇ ਹੁੰਦਾ ਜੀ, ਦਿਨ ਰਾਤ ਦਾ ਵੀ ਫਰਕ ਆ ਬਾਈ ਜਿਵੇਂ ਤੁਹਾਨੂੰ ਪਤਾ।
ਹੂੰ ਫਰਕ ਪੈ ਜਾਂਦਾ।
ਉਹ ਚੀਜ਼ ਕਰਕੇ ਥੋੜ੍ਹਾ ਜਿਹਾ ਕਈ ਵਾਰੀ ਬਹੁਤ ਵਾਰੀ ਮੰਮਾ ਭਾਵੁਕ ਹੋ ਜਾਂਦੇ ਬਾਈ ਵੀ ਹਾਂ ਯਾਰ ਵੀ ਐਂ ਕਰਕੇ।
ਹੂੰ। ਕਦੇ ਭਾਵੁਕ ਨਹੀਂ, ਮਤਲਬ ਕਿ ਵੀ ਕਦੇ ਇਦਾਂ ਹੋਇਆ ਵੀ ਹਾਂ ਰੋਣ ਨੂੰ ਜੀ ਕਰਦਾ ਵਾ, ਬਟ ਆਪਣੀ ਮਦਰ ਨੂੰ ਕਦੇ ਸ਼ੋਅ ਨਹੀਂ ਕੀਤਾ ਉਹ ਚੀਜ਼?
ਹਾਂ ਬਾਈ ਉਹ ਸ਼ੋਅ ਨਹੀਂ ਕੀਤਾ ਬਾਈ। ਬਾਹਲੀ ਵਾਰੀ ਹੁੰਦਾ ਵੀ ਐਵੇਂ ਸ਼ਿਫਟ 'ਤੇ ਹੁੰਦੇ ਬਾਈ ਜਿਵੇਂ, ਤੇ ਘਰੇ ਕੋਈ ਫੰਕਸ਼ਨ ਆ ਬਾਈ ਜਿਵੇਂ ਹਨਾ, ਮੇਰਾ ਨਿੱਕਾ ਭਰਾ ਵੀ ਹੈ ਜਿਵੇਂ ਬਾਈ, ਉਹ ਤੰਗ ਕਰੀ ਜਾਂਦਾ ਜਿਵੇਂ ਮੰਮਾ ਨੂੰ ਹਨਾ, ਤੇ ਨਾਲ ਜਿਵੇਂ ਆਪਾਂ ਜੱਫੀਆਂ ਜੁੱਫੀਆਂ ਪਾ ਲੈਂਦੇ ਹਾਂ ਮੰਮਾ ਨਾਲ, ਜਿਵੇਂ ਪਿਆਰ ਲਾਡ ਪਿਆਰ ਕਰਦੇ ਆ ਜੀ, ਤੇ ਉਸ ਟਾਈਮ ਬਾਈ ਕਈ ਵਾਰੀ ਫੀਲ ਹੁੰਦਾ ਯਾਰ ਵੀ ਅਸੀਂ ਹੋਈਏ ਹਨਾ ਜੱਫੀ ਪਾਈਏ।
ਹੂੰ।
ਪਰ ਚਲੋ ਇਹ ਆ ਵੀ ਬਾਈ ਇਹ ਨੀਗਾ ਵੀ ਹਾਂ ਹੁਣ ਸਟੱਡੀ ਕੰਪਲੀਟ ਹੋ ਜਾਣੀ ਸੁੱਖ ਨਾਲ ਬਾਈ, ਤੇ ਘਰਦਿਆਂ ਨੂੰ ਮੈਂ ਬੁਲਾ ਲੈਣਾ ਜੀ ਇੱਥੇ ਜਲਦੀ, ਉਹ ਵੀਜ਼ਾ ਲਵਾਵਾਂਗੇ, ਘੁਮਾਵਾਂਗੇ ਉਹਨਾਂ ਨੂੰ, ਕਾਲਜ ਦਿਖਾਵਾਂਗੇ, ਤੇ ਪਲੈਨਿੰਗਸ ਬਾਈ ਹੈਗੀਆਂ ਨੇ, ਜਲਦੀ ਉਹ ਮਤਲਬ ਕਰਾਂਗੇ ਕੁਛ ਨਾ ਕੁਛ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਆਮ ਤੌਰ ਤੇ ਨਾ ਲੋਕ ਗੱਲਾਂ ਬਹੁਤ ਕਰਦੇ ਨੇ ਵੀ ਚਲੋ ਕੀ ਪਤਾ ਰਿਐਲਿਟੀ ਵੀ ਹੋਵੇ, ਮੈਨੂੰ ਚਲੋ ਨਹੀਂ ਇੰਨਾ ਪਤਾ, ਤੁਸੀਂ ਦੱਸੋ ਵੀ ਤੁਸੀਂ ਕਿੰਨਾ ਕੁ ਫੇਸ ਕਰਦੇ ਹੋ ਵੀ ਆਮ ਲੋਕ ਕਹਿੰਦੇ ਨੇ ਵੀ ਇੱਥੇ ਕੰਮ ਨਹੀਂ ਹੈਗਾ, ਤੁਸੀਂ ਉਸ ਬਾਰੇ ਕੀ ਸੋਚਦੇ ਹੋ?
ਹਾਂਜੀ ਜੀ ਬਾਈ।
ਵੀ ਤੁਸੀਂ ਹੁਣ ਸਟੂਡੈਂਟ ਹੋ, ਤੁਹਾਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਫੇਸ ਕਰਨੀਆਂ ਪਈਆਂ ਇੱਕ ਕੰਮ ਨੂੰ ਲੈ ਕੇ, ਵੀ ਲੱਭਣ ਦੇ ਵੀ ਸੌਖਾ ਹੀ ਲੱਭ ਗਿਆ ਸੀ ਕਿ ਬਹੁਤ ਮੁਸ਼ੱਕਤ ਕਰਨੀ ਪਈ?
ਹਾਂਜੀ ਜੀ ਬਾਈ। ਜੀ ਬਾਈ।
ਵੀ ਕਿਵੇਂ ਜਿਵੇਂ ਆਪਾਂ ਦੇਖਦੇ ਹਾਂ ਵੀ ਹਨਾ ਵੀ ਲੋਕ ਵੀ ਸਟੂਡੈਂਟ ਇੱਥੇ ਉਹ ਆਪਣੇ ਝੌਂਪੜੀਆਂ ਬਣਾਈ ਬੈਠੇ ਨੇ ਨਾ, ਉਹ ਨਿੱਕੇ ਨਿੱਕੇ ਜਿਵੇਂ ਆਪਣੇ ਟੈਂਪਰੇਰੀ ਜਿਹੜੇ ਹੁੰਦੇ ਨੇ ਘਰ ਆਪਣੇ ਨਾ, ਵੀ ਉਹ ਚੀਜ਼ਾਂ ਦੇ ਸ਼ੈਲਟਰਾਂ 'ਚ ਬੈਠੇ ਨੇ ਹਨਾ, ਉਹ ਚੀਜ਼ ਬਾਰੇ ਦੱਸੋ ਵੀ ਕਿਵੇਂ ਲੱਗ ਰਹੀ, ਵੀ ਹੈਗੀ ਹੈ ਸੱਚਾਈ ਹੈ ਇਹ?
ਹੂੰ ਹੂੰ ਹੂੰ। ਜੀ ਬਾਈ, ਹਾਂਜੀ ਹਾਂਜੀ ਹਾਂਜੀ। ਬਾਈ ਪਹਿਲਾਂ ਤਾਂ ਮੈਂ ਕੰਮ ਬਾਰੇ ਤਾਂ ਮੈਂ ਕਹੂੰਗਾ ਵੀ ਜਿਹੜੇ ਮਤਲਬ ਮੋਸਟਲੀ ਬਾਈ ਇੰਡੀਆ ਵੀ ਜਿਵੇਂ ਮੇਰੇ ਮੰਮਾ ਹੋਣੀ ਵੀ ਮੈਨੂੰ ਕਹਿੰਦੇ ਨੇ ਵੀ ਪੁੱਤ ਸਾਨੂੰ ਸੁਣਨ ਨੂੰ ਇਹ ਮਿਲਦਾ ਵੀ ਬਾਈ ਕੰਮ ਨਹੀਂ ਹੈ ਬਾਈ ਹੈਗਾ ਵੀ ਇਹ ਕੰਮ, ਨਹੀਂ ਵੀ ਹੈਗਾ ਬਾਈ, ਦੋ ਪਹਿਲੂ ਨੇ ਇਹ ਬਾਈ। ਹੈਗਾ ਥੋੜੀ ਆਈਡੀਓਲੋਜੀ ਦੇ, ਮਤਲਬ ਬੰਦੇ ਸੋਚਣ ਸੋਚਣ ਤੇ ਆ ਬਾਈ। ਜੇ ਤਾਂ ਬਾਈ ਜਿਹਨੂੰ ਕੰਮ ਚਾਹੀਦਾ ਜੀ, ਜੇ ਤਾਂ ਮੈਂ ਜਿਵੇਂ ਬਾਈ ਸਟੂਡੈਂਟ ਆਇਆ ਸੀ, ਮੈਂ ਮੰਨਦਾ ਬਾਈ ਮੈਨੂੰ ਟਾਈਮ ਲੱਗਿਆ, ਮੈਨੂੰ 3 ਮਹੀਨੇ ਲੱਗੇ ਕੰਮ ਲੱਭਣ ਨੂੰ। ਹੱਥ 'ਚ ਬਾਈ ਇੱਕਦਮ ਤਾਂ ਕੁਛ ਜਿਵੇਂ ਆਪਣੇ ਅਕਸਰ ਕਹਿੰਦੇ ਹੁੰਦੇ ਨੇ ਘਰ ਦੇ ਬਾਈ ਵੀ ਥਾਲੀ 'ਚ ਕੁਛ ਵੀ ਪਰੋਸਿਆ ਹੋਇਆ ਨਹੀਂ ਮਿਲਦਾ।
ਨਹੀਂ ਮਿਲਦਾ।
ਹੁਣ ਤੁਸੀਂ ਬਾਈ ਮਿਹਨਤ ਕਰਨ ਆਏ ਆ ਤੁਸੀਂ, ਤੇ ਉਹ ਮਤਲਬ ਬਾਈ ਇਹ ਵੀ ਮਿਹਨਤ ਦਾ ਇੱਕ ਮੈਂ ਉਹੀ ਕਹਿੰਦਾ ਜੀ ਨਾਂ ਹੀ ਦੇ ਦਿੰਦਾ ਜੀ। ਤੁਸੀਂ ਨਿਕਲੋਗੇ ਘਰ ਤੋਂ ਬਾਅਦ ਰਿਜ਼ਿਊਮੇ ਰਜ਼ਾਮੇ ਬਣਾਓ ਬਾਈ ਵਧੀਆ।
ਕਿੰਨੀ ਕਿੰਨੀ ਜਗ੍ਹਾ ਤੇ ਕੰਮ ਕਰ ਲਿਆ ਹੁਣ ਤੱਕ?
ਕੰਮ ਬਾਈ ਮੈਂ 3 ਜਗ੍ਹਾ 'ਤੇ ਕੀਤਾ। ਸਭ ਤੋਂ ਪਹਿਲਾਂ ਮੈਂ ਬਾਈ ਆ ਕੇ ਟਿਮ ਹੋਟਲਸ 'ਤੇ ਕੰਮ ਕਰਿਆ, ਜਿੱਥੇ ਚਲੋ ਮੈਨੂੰ ਮੈਂ ਕਹਿੰਦਾ ਵੀ ਰੈਫਰੈਂਸ ਦੇ ਥਰੂ ਕੰਮ ਮਿਲਿਆ ਸੀ, ਮੇਰੇ ਸਿਸਟਰ ਰਹਿੰਦੇ ਨੇ।
ਟੀਮ ਤੇ ਕੀਤਾ,
ਤੇ ਉਸ ਤੋਂ ਬਾਅਦ ਬਾਈ ਮੈਂ ਪੋਪਾਈਜ਼, ਜੋ ਕਿ ਮੈਂ ਆਪ ਲੱਭਿਆ ਸੀ। ਮੈਂ ਪਹਿਲਾਂ ਬਰੈਂਪਟਨ ਸੀਗਾ ਤੇ ਉੱਥੋਂ ਮੈਂ ਬਾਈ ਮੇਰਾ ਕਾਲਜ ਦੂਰ ਪੈਂਦਾ ਸੀ ਤੇ ਮੈਂ ਸਕਾਰਬਰੋ ਉਰੇ ਫਿਰ ਮੂਵ ਕਰ ਗਿਆ।
ਠੀਕ ਹੈ।
ਤੇ ਉਰੇ ਜਦ ਮੈਂ ਵੀ ਮੂਵ ਕਰਿਆ, ਮੇਰੀ ਉੱਥੇ ਜੋਬ ਛੁੱਟ ਗਈ ਸੀ ਟਿਮ ਹੋਟਨ ਦੀ।
ਮੂਵ ਕਰਨ ਦੇ ਨਾਲ ਬਾਈ। ਤੇ ਇੱਥੇ ਫਿਰ ਮੈਨੂੰ ਕਿਉਂਕਿ ਮੇਰੇ ਕੋਲ ਐਕਸਪੀਰੀਅੰਸ ਸੀਗਾ ਬਾਈ ਟਿਮ ਹੋਰਟਨ ਦਾ ਹੋ ਗਿਆ ਸੀਗਾ ਮੈਨੂੰ, ਮੈਂ ਰਿਜ਼ਿਊਮੇ ਆਪਣਾ ਕ੍ਰੀਏਟ ਕਰਿਆ ਤੇ ਮੈਂ ਫਿਰਿਆ ਵੀ, ਲਾਈਕ ਲਾ ਲਓ ਮੈਂ ਹਫਤੇ ਦੇ ਵਿੱਚ ਵਿੱਚ ਮੈਨੂੰ ਫਿਰ ਪੋਪਾਈਜ਼ 'ਤੇ ਕੰਮ ਮਿਲ ਗਿਆ ਸੀਗਾ ਬਾਈ। ਤੇ ਉੱਥੇ ਮੈਂ ਕੰਮ ਕੀਤਾ। ਪੋਪਾਈਜ਼ ਤੋਂ ਬਾਅਦ ਫਿਰ ਹੁਣ ਬਾਈ ਮੈਂ ਐਮਾਜ਼ੋਨ ਦੀ ਸ਼ਿਫਟਾਂ ਵੀ ਲਾਉਂਦਾ ਜੀ। ਤੇ ਇਹ ਆ ਵੀ ਮੈਂ ਗੁਰੂ ਘਰ ਗਿਆ ਸੀ ਤੇ ਉੱਥੋਂ ਲਾਈਕ ਸ਼ਿਫਟ ਦਾ ਮੈਨੂੰ ਪਤਾ ਲੱਗਿਆ ਸੀਗਾ।
ਓਕੇ।
ਤੇ ਬਸ ਇਹੀ ਹੈ ਬਾਈ, ਕੰਮ ਦਾ ਇਹ ਹੈ ਵੀ ਹੈਗਾ ਵੀ ਜਾਂ ਨਹੀਂ ਵੀ ਹੈ, ਮਤਲਬ ਜਿਹਦਾ ਲੱਭ ਲਿਆ ਜਿਹਨੇ ਬਾਈ ਹਨਾ, ਉਹਨੂੰ ਤਾਂ ਚਲੋ ਹੈ ਹੀ ਹੈ ਜੀ। ਜਿਹਨੇ ਨਹੀਂ ਲੱਭੇ ਬਾਈ, ਹੱਥ ਤੇ ਹੱਥ ਧਰ ਕੇ ਬੈਠੇ ਆ, ਉਹ ਤਾਂ ਮਿਲਣਾ ਨਹੀਂ ਬਾਈ।
ਪੈਸੇ ਪੂਸੇ ਤਾਂ ਨਹੀਂ ਖਾਦੇ ਹੁਣ ਤੱਕ ਕਿਸੇ ਨੇ?
ਪੈਸੇ ਪੂਸੇ ਤਾਂ ਜੀ ਤੁਹਾਨੂੰ ਪਤਾ ਹੀ ਚਲੋ।
ਵੀ ਜਿਵੇਂ ਕੰਮ ਕਰਕੇ ਆਮ ਦੇਖਦੇ ਨਾ ਵੀ ਹਾਂ ਵੀ ਉਹ ਆਪਣੇ ਜਿਵੇਂ ਕਹਿੰਦੇ ਦੇਸੀ ਨੇ, ਠੀਕ ਹੈ, ਤੇ ਵੀ ਮੈਂ ਮੋਸਟਲੀ ਸੁਣਦਾ ਵਾਂ ਵੀ ਆਪਣੇ ਵਾਲੀ ਕਹਿੰਦੇ, ਆਪਣੇ ਵਾਲੀ ਕਰਦੇ ਆ, ਇਹ ਲਾਈਨ ਬਹੁਤ ਫੇਮਸ ਹੈ, ਹਨਾ?
ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ। ਜੀ ਬਾਈ, ਇਹ ਸੁਣਿਆ ਬਾਈ, ਫੇਮਸ ਹੈ ਵੀ, ਪਰ ਮੇਰੇ <laughs> ਸੱਚੀ ਕਹਾਂ ਮੇਰੇ ਨਾਲ ਨਹੀਂ ਹੋਇਆ ਜੀ। ਪਰ ਇਹ ਹੈ ਵੀ ਹਾਂ, ਮੈਂ ਨਾਲ ਦਿਆਂ ਤੋਂ ਜ਼ਰੂਰ ਸੁਣਿਆ ਬਾਈ, ਉਹ ਦੱਸਦੇ ਨੇ ਜਿਵੇਂ ਰੈਸਟੋਰੈਂਟਾਂ 'ਤੇ ਕੰਮ ਕਰਦੇ ਨੇ ਬਾਈ।
ਹੂੰ
ਅਕਸਰ ਇਹ ਹੈ ਵੀ ਬਾਈ ਪੰਜਾਬੀ ਲੋਕ ਆਪਣੇ ਸਾਰੇ ਬਾਈ, ਪੰਜਾਬੀ ਵੀ ਇੱਕੋ ਜਿਹੇ ਨਹੀਂ ਹੈਗੇ, ਮਤਲਬ ਹਨਾ, ਸਾਰੇ ਗੋਰੇ ਨਹੀਂ। ਆਪਾਂ ਇਹੀ ਕਹਿ ਦਿੰਦੇ ਨੇ ਬਾਈ ਗੋਰੇ ਠੀਕ ਨੇ ਹਨਾ ਜੀ, ਵੈਸੇ ਨੋ ਡਾਊਟ ਬਾਈ ਗੋਰੇ ਚਲੋ ਹੈਗੇ ਨੇ ਹਨਾ, ਕਿਉਂਕਿ ਉਹ ਸਿਸਟਮੈਟਿਕਲੀ ਚੱਲਦੇ ਨੇ।
ਹੂੰ
ਤੇ ਪੰਜਾਬੀਆਂ ਦਾ ਵੀ ਇਹ ਵੀ ਮੈਂ ਮਾੜੇ ਨਹੀਂ ਕਹਿੰਦਾ ਜਾਂ ਚੰਗੇ ਹਨਾ ਜੀ, ਪਰ ਉਹਨਾਂ ਦਾ ਠੀਕ ਹੈ। ਮੋਸਟਲੀ ਰੈਸਟੋਰੈਂਟ ਜਿੱਥੇ ਕੈਸ਼ ਵਰਕ ਹੁੰਦਾ ਬਾਈ, ਉੱਥੇ ਜ਼ਿਆਦਾ ਥੋੜ੍ਹਾ ਜਿਹਾ ਖਤਰਾ ਹੁੰਦਾ ਬਾਈ। ਬਾਕੀ ਮੈਂ ਤਾਂ ਹਰੇਕ ਨੂੰ ਹੀ ਕਹਿੰਦਾ ਵੀ ਆਪਣਾ ਸਿਰ 'ਤੇ ਰਹੋ ਤੇ ਆਪਣਾ ਵਧੀਆ ਕਰੋ, ਵੈਸੇ ਲੀਗਲ ਕਰੋ।
ਹੂੰ ਲੀਗਲ ਕੰਮ ਕਰੋ।
ਪਰ ਹਲੇ ਤੱਕ ਮੇਰੇ ਨਾਲ ਤਾਂ ਕੁਛ ਨਹੀਂ ਹੋਇਆ, ਮੈਂ ਸੁਣਿਆ ਹੀ ਆ ਬਾਈ ਹਲੇ ਵੈਸੇ ਨਾਲ ਦਿਆਂ ਤੋਂ ਇੱਕ ਦੋ ਤੋਂ ਕਿਸੇ ਨਾਲ ਹੋਇਆ ਬਾਈ, ਮੇਰੇ ਇੱਕ ਦੋ ਨਾਲ ਵੀ।
ਠੀਕ ਹੈ।
ਸੋ ਇਹ ਚੀਜ਼ ਸੀਗੀ ਬਾਈ ਉਹਨਾਂ ਦੀ।
ਤੇ ਰਹਿਣ ਸਹਿਣ ਵੀ ਕਿਵੇਂ ਆਪਣਾ?
ਰਹਿਣ, ਹਾਂਜੀ ਬਾਈ।
ਆਪਣਾ ਅਪਾਰਟਮੈਂਟ ਆ, ਮੈਂ ਵੀ ਦੇਖਿਆ ਨਾ ਕਈ ਵਾਰੀ ਬੇਸਮੈਂਟ 'ਚ ਵੀ ਆ, ਵੀ ਕਿਵੇਂ ਲੱਗ ਰਿਹਾ?
ਹਾਂਜੀ ਹਾਂਜੀ ਹਾਂਜੀ। ਜੀ ਬਾਈ। ਬਾਈ ਰਹਿ ਕੇ ਤਾਂ ਮਤਲਬ ਜਦੋਂ ਇੰਡੀਆ ਤੋਂ ਆਉਂਦੇ ਆ ਬਾਈ, ਘਰਾਂ 'ਚ ਰਹੇ ਆ, ਸ਼ੁਰੂ ਤੋਂ ਆਦਤ ਪਈ ਹੈ ਬਾਈ, ਇੱਕ ਹਫ਼ਤਾ ਬਾਈ ਬੇਸਮੈਂਟ 'ਚ ਰਹਿੰਦੇ ਜੀ।
ਬੇਸਮੈਂਟ 'ਚ ਰਹਿੰਦੇ ਹੋ? ਓਕੇ
ਤੇ ਅਸੀਂ ਬਾਈ ਬੇਸਮੈਂਟ 'ਚ ਲਾ ਲਓ ਪੰਜ ਜਾਣੇ ਸ਼ੇਅਰਿੰਗ ਕਰਦੇ ਆ ਤੇ ਦੋ ਕਮਰੇ ਨੇ ਬਾਈ, ਇੱਕ ਕਿਚਨ ਹੈ, ਲਾਈਕ ਲੌਬੀ ਦਿੱਤੀ ਵੀ ਉਹਨਾਂ ਨੇ ਛੋਟੀ ਜਿਹੀ।
ਓਕੇ
ਤੇ ਬਾਈ ਪਹਿਲਾਂ ਮੈਂ ਜਦੋਂ ਬਾਈ ਨਵਾਂ ਨਵਾਂ ਮੂਵ ਕਰਿਆ, ਘਰ ਤੋਂ ਆਇਆ ਸੀਗਾ ਬਾਈ, ਉੱਥੋਂ ਭੈਣ ਦੇ ਰੁਕਿਆ ਸਭ ਤੋਂ ਪਹਿਲਾਂ, ਮੇਰੀ ਭੂਆ ਦੀ ਕੁੜੀ ਹੈ ਬਾਈ ਇੱਥੇ ਬਰੈਂਪਟਨ।
ਓਕੇ।
ਤੇ ਮੈਂ ਉਹਨਾਂ ਕੋਲ ਜਿਵੇਂ ਰੁਕਿਆ ਤਾਂ ਉੱਥੇ ਵੀ ਉਹਨਾਂ ਦਾ ਘਰ ਆਪਣਾ PR ਨੇ ਦੀ ਹੋਣੀ, ਉਹਦੇ ਮੈਨੂੰ ਜਮਾਂ ਮਹਿਸੂਸ ਨਹੀਂ ਹੋਇਆ, ਮੈਨੂੰ ਘਰ ਵਰਗਾ ਹੀ ਲੱਗਿਆ। ਚਲੋ ਥੋੜ੍ਹੀ ਬਹੁਤੀ ਹੋਮ ਸਿਕਨੈਸ ਹੋਈ ਹੈ ਤੇ ਬਟ ਜਦੋਂ ਮੈਂ ਬਾਈ ਉਹਦੇ ਸਟੂਡੈਂਟਾਂ ਦੇ ਨਾਲ ਮੂਵ ਕਰਿਆ, ਲਾਈਕ ਮੇਰੇ ਨਾਲ ਦੇ ਫਰੈਂਡ ਸੀਗੇ, ਕਾਲਜ ਮੇਟ ਸੀਗੇ ਬਾਈ, ਤੇ ਮੈਂ ਉਹਨਾਂ ਕੋਲ ਆਇਆ ਬਾਈ, ਮੈਂ ਦੇਖਿਆ ਵੀ ਛੱਤਾਂ ਨੀਵੀਆਂ ਬਾਈ।
ਹੂੰ
ਇੰਡੀਆ ਹੁਣ ਆਪਾਂ ਮਤਲਬ ਪੰਜਾਬ 'ਚ ਬਾਈ ਆਪਾਂ ਦੇਖਿਆ ਨਹੀਂ, ਉੱਚੇ ਉੱਚੇ ਘਰ ਸੀਗੇ, ਟੌਰ ਨਾਲ ਰਹੀਦਾ ਸੀਗਾ ਜੀ ਬੈੱਡਾਂ 'ਤੇ।
ਉੱਚੇ ਉੱਚੇ ਘਰ ਨੇ। 12-12 ਫੁੱਟ ਦੇ ਲੈਂਟਰ ਪਏ ਹੋਏ ਨੇ ਹਨਾ, 14-14 ਫੁੱਟ ਦੇ।
ਹਾਂਜੀ ਹਾਂਜੀ ਬਾਈ, ਬੈੱਡਾਂ 'ਤੇ ਪਈਦਾ ਸੀਗਾ ਬਾਈ, ਉਰੇ ਗੱਦੇ 'ਤੇ ਪੈਂਦੇ ਥੋੜ੍ਹਾ ਜਿਹਾ ਜੀ।
ਹੂੰ ਹੂੰ
ਇੱਕਦਮ ਆ ਕੇ ਬਾਈ ਲੱਗਿਆ ਵੀ ਕਿੱਥੇ ਆ ਗਏ, ਥੋੜ੍ਹਾ ਜਿਹਾ ਹੋਰ ਹੋਮ ਸਿਕਨੈਸ ਜਿਹੀ ਹੁੰਦੀ ਆ ਬਾਈ ਉੱਥੇ। ਪਰ ਖਿੜਕੀ ਬਾਈ, ਹਾਂ ਬਾਈ ਹੋਰ ਕੀ, ਖਿੜਕੀ ਬਾਈ ਉਹ ਜਦੋਂ ਠੰਡ ਆਉਂਦੀ ਹੈ, ਹੁਣ ਖਿੜਕੀ ਵੀ ਬਾਈ ਕਮਰੇ ਨਾਲ ਇੱਕ ਹੈ ਸੁੱਖ ਨਾਲ, ਉਹ ਪਰਦਾ ਜਿਹਾ ਸਾਈਡ ਹੁੰਦਾ ਬਾਈ, ਹਵਾ ਜੀ ਆਵੇ ਬਾਈ, ਪਰੀ ਠੰਡ 'ਚ ਬੜਾ ਔਖਾ ਸੀਗਾ ਜੀ।
ਖਿੜਕੀ ਦਰਵਾਜ਼ਾ ਕੋਈ ਹੋ ਛੇਤੀ, ਤੇ ਖਿੜਕੀਆਂ ਨਹੀਂ ਹੈਗੀਆਂ ਬੇਸਮੈਂਟਾਂ ਦੇ ਵਿੱਚ। ਹੂੰ ਹਵਾ ਆਉਂਦੀ ਆ।
ਤੇ ਪਰ ਜਦੋਂ ਹੁਣ ਬਾਈ ਰਹੀਦਾ ਹੁਣ ਬਾਈ ਦਿਲ ਲੱਗ ਗਿਆ। ਹੁਣ ਬਾਈ ਐ ਕਹਿ ਲਓ ਜੇ ਕੋਈ ਕਹਿ ਦੇ ਵੀ ਘਰ ਜਾਣ ਨੂੰ, ਮਤਲਬ ਇਕੱਲੇ ਰਹਿਣ ਨੂੰ, ਇਕੱਲੇ ਰਹਿ ਨਹੀਂ ਹੁੰਦਾ, ਇਕੱਠੇ ਆਦਤ ਪਈ ਵੀ ਬਾਈ ਇਕੱਠੇ ਬਣਾਉਣਾ, ਰੋਟੀ ਬਣਾ ਰਿਹਾ ਕੋਈ, ਸਬਜ਼ੀ ਬਣਾ ਰਿਹਾ, ਇੱਕ ਦੂਜੇ ਨੂੰ ਛੇੜਾ ਛਾੜੀ ਲੱਗ ਗਏ ਕਰਨ ਬਾਈ, ਆਹ ਲੂਣ ਵੱਧ ਪਾ ਦੇ ਯਾਰ, ਮਤਲਬ ਇੱਦਾਂ ਇੱਦਾਂ ਬਾਈ ਚੱਲੀ ਜਾਂਦਾ ਜੀ।
ਹੂੰ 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 ਰੋਟੀ ਰਾਟੀ ਫਿਰ ਆਪ ਬਣਾਉਂਦੇ ਹੋ ਵੀ ਕਿ ਟਿਫਨ ਲਵਾਇਆ ਹੋਇਆ?
ਰੋਟੀ ਨਹੀਂ ਬਾਈ, ਮੈਂ ਆਪ ਬਣਾਉਂਦਾ ਜੀ।
ਠੀਕ ਹੈ।
ਤੇ ਅਸੀਂ ਬਾਈ ਸ਼ੇਅਰਿੰਗ ਹੈ।
ਸਿੱਖ ਕੇ ਆਏ ਸੀ ਪਿੱਛੋਂ?
ਨਾ ਨਾ ਬਾਈ, ਨਹੀਂ ਨਹੀਂ ਬਾਈ, ਸ਼ੌਂਕ ਤਾਂ ਕੀ ਕਹਿ ਲਓ ਜੀ, ਮੁੰਡਿਆਂ ਨੂੰ ਤੁਹਾਨੂੰ ਪਤਾ ਬਾਈ ਹਰੇਕ ਦਾ ਆਪਣਾ ਆਪਣਾ, ਪਰ ਮੁੰਡਿਆਂ ਨੂੰ ਘੱਟ ਹੁੰਦਾ ਕੁੜੀਆਂ ਨਾਲੋਂ ਸ਼ੌਂਕ ਸੀ।
ਕਿ ਸ਼ੌਂਕ ਹੀ ਸੀਗਾ?
ਤੇ ਮੇਰੇ ਮੰਮੀ ਹਮੇਸ਼ਾ ਕਹਿੰਦੇ ਸੀ, ਕਹਿੰਦੇ ਪੁੱਤ ਰੋਟੀ ਰਾਟੀ ਸਿੱਖ ਲਾ ਬਣਾਉਣੀ, ਕਰ ਲੇਗਾ।
ਹੂੰ।
ਮੈਂ ਬਸ ਵੈਸੇ ਹੀ ਉਹਨਾਂ ਨੂੰ ਦੇਖਦਾ ਸੀ, ਮੇਰੀ ਅੱਜ ਤੱਕ ਇੰਡੀਆ ਕਦੇ ਗੋਲ ਰੋਟੀ ਨਹੀਂ ਬਣੀ, ਨਾ ਮੈਂ ਬਣਾਉਣ ਦੀ ਕੋਸ਼ਿਸ਼ ਕਰੀ ਹੈ ਬਾਈ। ਆਦਤ ਹੁੰਦੀ ਸੀ, ਆਏ ਘੁੰਮ ਫਿਰ ਕੇ ਕੰਮ ਕਰ ਲਿਆ ਜੀ, ਪੈ ਗਏ। ਮੰਮਾ ਮੈਨੂੰ ਕਹਿ ਦੇਣਾ ਵੀ ਯਾਰ ਰੋਟੀ ਦੇ ਦੇ ਪਾ ਕੇ, ਨਾ ਇਹ ਕਰ ਲਿਆ ਜੀ।
ਹਾਂ।
ਤੇ ਬਟ ਉਰੇ ਬਾਈ ਇਹ ਵੀ ਨਾਲ ਦੇ ਨੇ ਦੱਸਿਆ ਇੱਕ ਦੋ ਨੇ, ਪਹਿਲਾਂ ਪਹਿਲਾਂ ਲਾਈ ਥੋੜਾ ਔਖਾ ਲੱਗਿਆ, ਆਟਾ ਗੁੰਨਣਾ ਸ਼ੁਰੂ ਕਰਿਆ ਹੌਲੀ ਹੌਲੀ ਹੌਲੀ, ਹੁਣ ਸੁੱਖ ਨਾਲ ਬਾਈ ਰੋਟੀ ਗੋਲ ਲਾ ਲਈ ਦੀ। ਮੰਮੀ ਇਸ ਚੀਜ਼ ਤੋਂ ਬਹੁਤ ਖੁਸ਼ ਹੈ, ਮੁੰਡਾ ਗੋਲ ਰੋਟੀ ਲਾਉਣ ਲੱਗ ਗਿਆ ਜੀ।
<laughs> ਚਲੋ ਚਲੋ, ਵਧੀਆ।
ਹਾਂਜੀ ਹਾਂਜੀ ਬਾਈ, ਤੇ ਰੋਟੀ ਬਣਾ ਲਈਦੀ ਹੈ ਤੇ ਸਬਜ਼ੀ ਇੰਨੀ ਵਧੀਆ ਨਹੀਂ ਬਣਾ ਹੁੰਦੀ, ਪਰ ਨਾਲ ਦੇ ਬਣਾ ਲੈਂਦੇ ਆ, ਇਹ ਚੀਜ਼ ਦੀ ਖੁਸ਼ੀ ਹੈ ਜੀ।
ਹੂੰ ਹੂੰ ਹੂੰ।
ਰਲ ਮਿਲ ਕੇ ਰਹੀ ਜਾਈਦਾ ਜੀ।
ਮਤਲਬ ਉਹ ਵਾਰੀ ਵਾਰੀ ਚੱਲਦਾ ਰਹਿੰਦਾ ਹਨਾ ਹਿਸਾਬ ਕਿਤਾਬ।
ਹਾਂਜੀ, ਕਿਸੇ ਰੋਟੀ ਬਣਾ ਲਈ, ਡਿਊਟੀਆਂ ਵੰਡੀਆਂ ਹੋਈਆਂ ਬਾਈ।
ਲੜਾਈ ਲੜਦੇ ਲੜਦੇ ਤਾਂ ਨਹੀਂ ਵੀ ਹਾਂ ਵੀ ਕਈ ਵਾਰੀ ਵਿੱਚ ਇਹੋ ਜਿਹੇ ਪੰਜਾਂ ਦੇ ਵਿੱਚ ਇੱਕ ਅੱਧਾ ਹੁੰਦਾ ਹੀ ਆ ਜਿਹੜਾ ਜਿਹਨੇ ਮਸਤੀ ਜਿਹੀ ਮਾਰ ਕਰਨੀ ਹੁੰਦੀ ਆ।
ਬਾਈ ਭਲਵਾਨੀ ਲੜ ਲੁੜ। ਹਾਂ ਬਾਈ, ਇਹ ਵੀ ਖਿਲਾਰੇ ਪਿੱਛੇ ਜ਼ਰੂਰ ਲੜਦੇ ਜੀ, ਕਿਉਂਕਿ ਹਰੇਕ ਨੂੰ ਆਪਣਾ ਆਪਣਾ ਹੁੰਦਾ ਬਾਈ, ਕਹਿੰਦਾ ਵੀ ਸਫਾਈ ਪਸੰਦ ਹੈ, ਕਿਸੇ ਨੂੰ ਆਦਤ ਹੁੰਦੀ ਬਾਈ ਖਾਧਾ ਵੀ ਤਾਂ ਉੱਥੇ ਹੀ ਰੱਖਦਾ, ਤੇ ਸੁਣਾ ਵੀ ਦਈਦੀ ਇੱਕ ਦੂਜੇ ਨੂੰ ਵੀ ਬਾਈ ਇੰਡੀਆ ਯਾਰ ਐਂ ਕਰਦਾ ਸੀ, ਘਰ ਤੋਂ ਐਂ ਕਰਦਾ ਸੀ ਉਹ।
ਹੂੰ ਹੂੰ ਹੂੰ
ਸੋ ਐ ਚੱਲੀ ਚੁੱਲੀ ਜਾਈਦਾ ਜੀ, ਪਰ ਇਹ ਆ ਵੀ ਬਾਈ ਰਹੀਦਾ ਮੌਜ ਨਾਲ ਹੈ ਜੀ। ਟੈਨਸ਼ਨ ਹੁੰਦੀ ਹੈ, ਹਰੇਕ ਨੂੰ ਹੁੰਦੀ ਹੈ ਹਰੇਕ ਚੀਜ਼ ਦੀ, ਬਟ ਇਹ ਹੈ ਵੀ ਬ్రో ਨਾਲ ਰਹਿੰਦੇ ਆ ਹਰੇਕ ਦੇ ਤਾਂ ਵਧੀਆ ਲੱਗਦਾ ਸਟੂਡੈਂਟ ਨਾਲ ਰਹਿ ਕੇ। ਸਾਰੇ ਆਪਣੇ ਵਰਗੇ ਨੇ ਬਾਈ ਇੱਥੇ, ਤੇ ਹਰੇਕ ਦੀ ਲਾਈਫ ਆ ਸੇਮ ਹੈ।
ਹੂੰ
ਮੈਂ ਤਾਂ ਕਹਿੰਦਾ ਵੀ ਜਿਹੜੇ ਵੀ ਸਟੂਡੈਂਟ ਨੇ, ਹਰੇਕ ਕੋਈ ਕੰਮ ਕਰ ਰਿਹਾ, ਹਰੇਕ ਕੋਈ ਕਮਾ ਰਿਹਾ ਜੀ, ਹਰੇਕ ਕਿਸੇ ਨੂੰ ਟੈਨਸ਼ਨ ਹੈ। ਸਟੱਡੀ ਦੀ ਅੱਡ ਹੈ ਜੀ, PR ਦੀ ਅੱਡ ਹੈ। ਇਹ ਵੀ ਬਾਈ ਮੈਂ ਤਾਂ ਕਹਿੰਦਾ ਜੀ ਰੱਬ ਸੁੱਖ ਰੱਖੇ, ਮਤਲਬ ਟਾਈਮ ਨਾਲ ਹਰੇਕ ਦੀ ਹੋ ਵੀ ਜਾਂਦੀ ਹੈ।
ਹੂੰ।
ਬਾਕੀ ਸਮੇਂ ਸਮੇਂ ਦੀ ਖੇਡ ਹੁੰਦੀ ਹੈ ਬਾਈ, ਸਮਾਂ ਇੱਕੋ ਜਿਹਾ ਨਹੀਂ ਜਾਂਦਾ ਬਾਈ।
ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੁਸੀਂ ਬਰੈਂਪਟਨ ਦੀ ਗੱਲ ਕੀਤੀ ਹੈ, ਬਰੈਂਪਟਨ ਤੇ ਕਹਿੰਦੇ ਮਾਹੌਲ ਸੁਣਨ ਚ ਆਉਂਦਾ ਵਾ ਵੀ ਮੈਂ ਚਲੋ ਮੈਂ ਕੀ ਟਿੱਪਣੀ ਨਹੀਂ ਕਰਦਾ, ਠੀਕ ਹੈ, ਜਿਵੇਂ ਤੁਹਾਡੇ ਕੋਲ ਗੱਲਾਂ ਪਹੁੰਚ ਜਾਂਦੀਆਂ ਨੇ ਉਵੇਂ ਅੱਜ ਕੱਲ੍ਹ ਸਾਰਿਆਂ ਦੇ ਹੱਥਾਂ 'ਚ ਫੋਨ ਆ, ਸੋਸ਼ਲ ਮੀਡੀਆ ਵਾ, ਠੀਕ ਹੈ, ਤੇ ਆਪਾਂ ਆਮ ਤੌਰ ਤੇ ਸੁਣਦੇ ਹੀ ਆ, ਰੀਲ ਦੇਖ ਲੈਂਦੇ ਆ, ਮੁੰਡੇ ਗੱਡੀਆਂ ਤੇ ਬੈਠੇ ਹੁੰਦੇ ਨੇ ਜਾਂ ਮਤਲਬ ਉਹ ਚੀਜ਼ਾਂ ਲੱਗਦੀਆਂ ਨੇ, ਉਹ ਚਲੋ ਇੱਕ ਐਜ਼ ਆ ਫਨ ਜਦੋਂ ਫਨ ਦੇਖਦੇ ਆ ਆਪਾਂ ਤਾਂ ਆਪਾਂ ਨੂੰ ਉਹ ਚੀਜ਼ਾਂ ਚੰਗੀਆਂ ਵੀ ਲੱਗਦੀਆਂ ਨੇ ਵੀ ਹਾਂ ਚਲੋ ਮਸਤੀ ਕਰ ਰਹੇ ਆ, ਬਟ ਹਨਾ ਵੀ ਉਹ ਤੁਹਾਨੂੰ ਕਿਵੇਂ ਲੱਗਦਾ ਵੀ ਉਹ ਕਿਤੇ ਨਾ ਕਿਤੇ ਰਿਐਲਿਟੀ 'ਚ ਹੈਗੀ ਆ ਵੀ ਕਿ ਉਹੀ?
ਜੀ ਬਾਈ। ਸਮਝ ਗਿਆ ਜੀ। ਜੀ ਬਾਈ ਜੀ। ਹਾਂਜੀ ਹਾਂਜੀ। ਹਾਂਜੀ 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 ਬਾਈ। ਹਾਂਜੀ। ਜੀ ਬਾਈ, ਕੀਤਾ ਵੀ ਹੈ ਫਨ, ਹਾਂ ਹਾਂ। ਨਹੀਂ ਨਹੀਂ ਬਾਈ, ਇਹ ਐਜ਼ ਅ ਰਿਐਲਿਟੀ ਤੇ ਹੈਗੀ ਹੈ। ਹੁਣ ਜਿਵੇਂ ਬਾਈ ਅਸੀਂ ਨਵੇਂ ਨਵੇਂ ਆਏ ਸੀਗੇ, ਨਾਲ ਦਿਆਂ ਕੋਲ, ਜਿਵੇਂ ਮੈਂ ਬਰੈਂਪਟਨ ਰਿਹਾ, ਤੁਹਾਨੂੰ ਮੈਂ ਦੱਸਿਆ, ਮੇਰੇ ਨਾਲ ਦੇ ਤਾਂ ਬਾਈ ਸ਼ੈਰੀਡਨ ਪੜ੍ਹਦੇ ਨੇ। ਕਾਲਜ ਦਾ ਨਾਮ ਤੁਸੀਂ ਸੁਣਿਆ ਹੀ ਹੋਣਾ, ਬਰੈਂਪਟਨ ਸੁਣਿਆ ਜੀ ਤੁਸੀਂ।
ਹੂੰ, ਬਿਲਕੁਲ ਬਿਲਕੁਲ ਜੀ।
ਤੇ ਬਾਈ ਸ਼ੈਰੀਡਨ ਨਾਲ ਗੇੜੀਆਂ ਲਾਈਕ ਮਸ਼ਹੂਰ ਹੈ ਵੀ ਹਾਂ ਵੀ ਗੇੜੀਆਂ ਵੱਜਦੀਆਂ ਨੇ। ਨਵਾਂ ਨਵਾਂ ਚਾਅ ਜਿਹਾ ਵੀ ਸੀਗਾ ਬਾਈ ਵੀ ਹਾਂ ਯਾਰ ਵੀ ਗੇੜੀਆਂ ਨੇ, ਨਾਲ ਦੇ ਕੋਲ ਚਾਰਜਰ ਮਸਟੈਂਗਾਂ ਵੀ ਹੈਗੀਆਂ ਨੇ।
ਹੂੰ ਹੂੰ।
ਪਹਿਲਾਂ ਪਹਿਲਾਂ ਤਾਂ ਬਾਈ ਇੱਕ ਦੋ ਵਾਰੀ ਜਿਵੇਂ ਮਾਰੀ ਗੇੜੀ ਵਗੈਰਾ ਤਾਂ ਬਹੁਤ ਲੱਗਿਆ ਵੀ ਬਾਈ ਯਾਰ ਹਾਂ ਯਾਰ ਵੀ ਐਂ ਕਰਕੇ, ਪਰ ਫਿਰ ਬਾਈ ਜਿਵੇਂ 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 ਥੋੜਾ ਥੋੜਾ ਸਮਾਂ ਬੀਤਦਾ ਗਿਆ।
ਗੇੜੀਆਂ ਤੁਸੀਂ ਮਾਰ ਰਹੇ ਹੋ, ਤੁਹਾਡੇ ਘਰਦਿਆਂ ਨੇ ਦੇਖ ਲੈਣੀ ਵੀਡੀਓ, ਇਹ ਗੇੜੀਆਂ ਤੁਸੀਂ ਇਹ ਗੇੜੀਆਂ ਵੀ ਕੱਢਦੇ ਨੇ, ਦੇਖ ਲਓ।
<laughs> ਨਹੀਂ ਨਹੀਂ, ਮੈਂ ਭੇਜ ਦਿੰਦਾ ਬਣਾ ਕੇ ਵੀਡੀਓ, ਮੈਂ ਵੀ ਅੱਜ ਇੱਥੇ ਘੁੰਮੇ ਜੀ।
ਹਾਂ।
ਤੇ ਗੇੜੀਆਂ ਚਲੋ ਮਾਰੀਆਂ ਵੀ ਨੇ ਬਾਈ, ਇਹ ਨਹੀਂ ਕਹਿੰਦੇ ਨਹੀਂ ਮਾਰੀਆਂ, ਪਰ ਕਿਤੇ ਨਾ ਕਿਤੇ ਬਾਈ ਜਿਵੇਂ ਮੈਚੁਰਿਟੀ ਦਾ ਕਹਿ ਲਓ, ਸਮਾਂ ਲੰਘਦਾ ਗਿਆ, ਹੁਣ ਜਾ ਕੇ ਥੋੜਾ ਜਿਹਾ ਲੱਗਦਾ ਵੀ ਬਾਈ ਥੋੜਾ ਡੀਸੈਂਸੀ ਨਾਲ ਚੱਲੀਏ, ਕਿਉਂਕਿ ਨਵਾਂ ਬੰਦਾ ਆਇਆ ਹੁੰਦਾ, ਗੱਡੀਆਂ ਦੇ ਦੇ ਨੇ ਬਾਈ। ਹੁਣ ਗੱਡੀਆਂ ਤੋਂ ਗੱਲ ਆ ਗਈ, ਜਿਵੇਂ ਮਸਟੈਂਗ ਚਾਰਜਰ ਆਪਾਂ ਇੰਡੀਆ ਨਹੀਂ ਦੇਖਦੇ ਬਾਈ।
ਹੂੰ।
ਮੈਂ ਜਿਵੇਂ ਚੰਡੀਗੜ੍ਹ ਤੋਂ ਆਇਆ ਬਾਈ, ਚੰਡੀਗੜ੍ਹ ਦੀ ਗੱਲ ਕਰੀਏ ਪੌਸ਼ ਸ਼ਹਿਰ ਹੈ ਬਾਈ। ਮੈਂ 19 ਸੈਕਟਰ ਰਹਿੰਦਾ ਰਿਹਾ ਬਾਈ, 36 ਸੈਕਟਰ ਤੁਸੀਂ ਆ ਸੁਣਿਆ, ਪੰਜਾਬ ਯੂਨੀਵਰਸਿਟੀ ਸੁਣੀ ਹੈ ਬਾਈ।
ਬਿਲਕੁਲ। ਹੂੰ
ਇੱਥੇ ਵੀ ਗੇੜੀਆਂ ਵੱਜਦੀਆਂ ਨੇ, ਪਰ ਮਹਿੰਗੀਆਂ ਗੱਡੀਆਂ ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ, ਅਕਸਰ ਕਿਸੇ ਕਿਸੇ ਕੋਲ, ਅਮੀਰ ਲੋਕਾਂ ਕੋਲ ਹੈ।
ਹੂੰ
ਇੱਥੇ ਆਪਣੇ ਸਟੂਡੈਂਟ ਲਈ ਫਿਰਦੇ ਨੇ ਬਾਈ, ਬਹੁਤ ਵਧੀਆ ਗੱਲ ਆ ਵੀ ਲੈਂਦੇ ਨੇ ਹਨਾ, ਲੈਣੀ ਵੀ ਚਾਹੀਦੀ ਹੈ ਬਾਈ, ਸ਼ੌਂਕ ਅਗਲੇ ਦਾ ਸ਼ੌਂਕ ਪੁਗਾਓ ਬਾਈ ਹਨਾ।
ਹੂੰ ਹੂੰ
ਤੇ ਇਹ ਹੈ ਵੀ ਥੋੜਾ ਡੀਸੈਂਸੀ ਦੇ ਵਿੱਚ ਮੈਂ ਕਹਿੰਦਾ ਵੀ ਰਹੀਏ।
ਹੂੰ
ਹਰੇਕ ਚੀਜ਼ ਨਾ ਬਾਈ ਕੋਈ ਹੱਦ 'ਚ ਰਹਿਣੀ ਵਧੀਆ ਲੱਗਦੀ ਹੈ ਜੀ, ਤੇ ਹੱਦ ਤੋਂ ਜਦੋਂ ਜ਼ਿਆਦਾ ਹੋ ਜਾਵੇ ਤਾਂ ਫਿਰ ਉਹ ਖਰਾਬ ਕਰਦੀ ਹੈ ਜੀ। ਉਹ ਵੀ ਨਹੀਂ ਬਾਈ, ਐ ਨਹੀਂ ਮਨਾ ਕਰਦੇ ਉੱਥੇ ਗੇੜੀਆਂ ਨਾ ਮਾਰੋ, ਮਾਰੋ ਜ਼ਰੂਰ, ਪਰ ਬਾਈ ਜੇ ਇੱਕ ਮਾਹੌਲ ਤੁਸੀਂ ਖਰਾਬ ਕਰ ਰਹੇ ਹੋ ਨਾ, ਉਹ ਫਿਰ ਨਹੀਂ, ਲੋਕ ਤੁਹਾਨੂੰ ਪਤਾ ਉਰੇ ਦੀ ਜਿਹੜੀ ਕੰਟਰੀ ਹੈ ਥੋੜਾ ਸਿਸਟਮੈਟਿਕਲੀ ਚੱਲਦੀ ਹੈ, ਤਾਂ ਫਿਰ ਪੁਲਿਸ ਆ ਜਾਂਦੀ ਹੈ, ਫਿਰ ਉਹਦਾ ਕੀ ਫਾਇਦਾ ਵੀ ਹਨਾ, ਆਪਣੇ ਆਪ ਨੂੰ ਨੁਕਸਾਨ ਆ ਬਾਈ ਹਨਾ।
ਬਿਲਕੁਲ।
ਗੇੜੀ ਮਾਰੋ, ਘੁੰਮੋ ਫਿਰੋ, ਕੋਈ ਨਹੀਂ ਮਨਾ ਕਰਦਾ ਬਾਈ, ਇੱਥੇ ਰਾਈਟ ਟੂ ਫਰੀਡਮ ਹੈ ਜੀ। ਬਟ ਇਹ ਹੈ ਵੀ ਇੱਕ ਨਾਰਮਲ ਵੇ 'ਚ ਗੇੜੀ ਸ਼ੇੜੀ ਮਾਰ ਕੇ ਆਉਣਾ ਲੰਘ ਕੇ ਜੀ, ਤਾਂ ਕਰਕੇ ਬਾਈ ਇਹ ਚੀਜ਼।
ਤੁਸੀਂ ਗੇੜੀ ਦੀ ਗੱਲ ਕੀਤੀ ਹੈ, ਗੇੜੀ 'ਚ ਕੋਈ ਫਾਇਦਾ ਹੋਇਆ
<laughs> ਗੇੜੀ 'ਚ ਬਾਈ ਹਲੇ ਮੈਨੂੰ ਤਾਂ ਗੇੜੀਆਂ ਦੀ ਜ਼ੋਰ ਹੈ ਬਾਈ ਹਲੇ ਜੀ।
ਕਿ ਹਲੇ ਸਿਰਫ ਗੇੜੀਆਂ ਦੀ ਜ਼ੋਰ ਆ ਵੀ ਕਿ ਗੇੜੀਆਂ ਬੰਦ ਹੋ ਗਈਆਂ ਵੀ ਹੁਣ ਗੇੜੀ ਦਾ ਫਾਇਦਾ ਹੋ ਗਿਆ ਵੀ ਹੁਣ ਟਿਕ ਜਾਓ?
ਗੇੜੀ ਦਾ ਬਾਈ ਨਹੀਂ ਨਹੀਂ ਨਹੀਂ, ਹਲੇ ਟਿਕੇ ਤਾਂ ਨਹੀਂ ਹੈਗੇ ਬਾਈ, ਉਹ ਕਹੀਏ ਤੁਹਾਨੂੰ ਗੇੜੀ ਦਾ ਹਲੇ ਫਾਇਦਾ ਨਹੀਂ ਹੋਇਆ ਜੀ, ਨਾਲ ਦਿਆਂ ਨੂੰ ਜ਼ਰੂਰ ਕਰਾਤਾ ਫਾਇਦਾ ਜੀ, ਕਰਾਈ ਹੋਈ ਹੈ ਬਾਈ ਫਾਇਦਾ ਹਲੇ ਤੱਕ, ਚਲੋ ਆਪਾਂ ਨੂੰ ਨਹੀਂ ਹੋਇਆ, ਬਟ ਕੋਈ ਨਹੀਂ, ਜਲਦੀ ਉਹ ਕਰਾਂਗੇ ਬਾਈ ਫਾਇਦਾ ਆਪਣਾ ਵੀ।
ਹਾਂ। ਹੂੰ ਹਾਂ। ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਤੇ ਬਾਕੀ ਚਲੋ ਸ਼ੌਂਕ ਨੂੰ ਕਦੀ ਕਦਾਈ ਸ਼ਾਮ ਨੂੰ ਜਿਵੇਂ ਬਾਈ ਤੁਹਾਨੂੰ ਪਤਾ ਸਟ੍ਰੈਸਫੁਲ ਜੇ ਹੋਈਦਾ ਕਈ ਵਾਰੀ, ਵੈਸੇ ਹੀ ਗੇੜਾ ਜਿਹਾ ਕੱਢਿਆ ਭਲਵਾਨੀ।
ਵੈਸੇ ਇੱਥੇ ਨੇਚਰ ਵੀ ਵਧੀਆ ਵਾ ਥੋੜਾ ਜਿਹਾ, ਸੜਕਾਂ ਸੁੜਕਾਂ ਖੁੱਲੀਆਂ ਨੇ ਤੇ ਹੂੰ
ਤੇ ਨੇਚਰ ਵੀ ਵਧੀਆ ਬਾਈ ਇੱਥੇ ਜੀ। ਹਾਂਜੀ ਹਾਂਜੀ, ਮੈਂ ਜਿਵੇਂ ਨੇਚਰ ਦੀ ਗੱਲ ਕਰਾਂ ਬਾਈ, ਮੈਂ ਆਇਆ ਸੀ ਅਗਸਤ ਦੇ ਵਿੱਚ, ਤੇ ਮੈਂ ਇੱਥੇ ਬਾਈ ਮੌਸਮ ਕਹਿ ਲਓ ਮੀਂਹ ਕਣੀ ਹਨਾ ਸਾਰਾ ਕੁਛ, ਪੱਤਝੜ ਦੇਖ ਲਈ, ਤੇ ਬਾਈ ਫਾਲ ਦਾ ਵੈਦਰ ਮੈਨੂੰ ਬਹੁਤ ਸੋਹਣਾ ਲੱਗਿਆ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਬਾਈ, ਮੈਂ Amazon 'ਚ ਕੰਮ ਕਰਦਾ ਤੇ ਮੇਰਾ ਕੰਮ ਹੈ ਬਾਈ ਡਿਲੀਵਰੀਜ਼ ਦਾ। ਤੇ ਜਿਵੇਂ ਬਾਈ ਓਸ਼ਵਾ, ਏਜੈਕਸ ਐਵੇਂ ਦੀ ਨਾ ਬਾਈ ਜਗ੍ਹਾ, ਰਿਚਮੰਡ ਹਿੱਲ ਹੋ ਗਿਆ, ਇਹ ਬਰੈਂਪਟਨ ਪਾਰ ਕਰਦੇ ਸਾਰ ਲਾ ਲਓ 7-8 ਕਿਲੋਮੀਟਰ ਦੀ ਵਾਟ ਤੇ ਬਾਈ ਇਹ ਜਗ੍ਹਾ ਪੈ ਜਾਂਦੀ ਹੈ ਉੱਪਰਲੀ ਸਾਈਡ। ਤੇ ਬਾਈ ਉਹਨੇ ਫਾਲ 'ਚ ਨਾ ਇੰਨਾ ਸੋਹਣਾ ਵਿਊ ਹੁੰਦਾ ਸੀਗਾ ਬਾਈ, ਕੁਛ ਮੰਨ ਲਓ ਦਿਲ ਲੱਗਦਾ ਸੀਗਾ ਜੀ ਵੀ ਕਿੱਥੇ ਆ ਗਏ ਵੀ ਬਾਈ।
ਹੂੰ ਦਿਲ ਲੱਗਦਾ ਬਿਲਕੁਲ।
ਹਾਂ ਯਾਰ ਵੀ ਮਤਲਬ ਸ਼ੁਕਰ ਵੀ ਕਰਿਆ ਬਾਈ ਮਾਲਕ ਦਾ।
ਹੂੰ
ਮੈਂ ਟੋਰਾਂਟੋ ਆਈਲੈਂਡ ਗਿਆ ਸੀ, ਸ਼ੁਕਰ ਤੋਂ ਗੱਲ ਯਾਦ ਆਈ ਬਾਈ, ਮੈਂ ਟੋਰਾਂਟੋ ਆਈਲੈਂਡ ਗਿਆ ਸੀ, ਉੱਥੇ ਫੈਰੀ ਲਿੱਤੀ ਸੀ ਬਾਈ।
ਹੂੰ ਹੂੰ
ਸ਼ਾਮ ਨੂੰ ਜਦੋਂ ਅਸੀਂ ਮੁੜ ਰਹੇ ਸੀਗੇ ਨਾ, ਉਹ ਫੈਰੀ ਪਾਣੀ 'ਚ ਮਤਲਬ ਆਸੇ ਪਾਸੇ ਸਮੁੰਦਰ ਹੀ ਸਮੁੰਦਰ ਸੀ ਬਾਈ, ਸਾਹਮਣੇ ਡਾਊਨਟਾਊਨ ਦਾ ਵਿਊ ਦਿਖੇ ਟੋਰਾਂਟੋ ਦਾ ਬਾਈ ਆਪਣਾ, CN tower ਬਾਈ, ਲਾਈਟਾਂ ਉਹ ਇੰਨੀਆਂ ਸੋਹਣੀਆਂ ਲੱਗੇ ਬਾਈ, ਮਨ ਚੋਂ ਦਿਲੀ ਮਤਲਬ ਖੁਸ਼ ਹੋਇਆ ਬਾਈ, ਰੂਹ ਖੁਸ਼ ਹੋ ਗਈ।
ਓਕੇ। ਹੂੰ ਅਸਲੀ ਨਿਰੀ ਨੇਚਰ ਆ, ਕੁਦਰਤ ਆ ਜਿਹੜੀ ਅਸਲੀ ਹੈ ਨਾ।
ਨਿਰੀ ਨੇਚਰ, ਹਾਂ ਕੁਦਰਤ ਬਾਈ, ਇੱਥੇ ਕੁਦਰਤ ਮੈਂ ਕਹਿੰਦਾ ਵੀ ਬਾਈ ਬਹੁਤ ਸੋਹਣੀ, ਕਿਉਂਕਿ ਵਾਤਾਵਰਣ ਸੋਹਣਾ ਹੈ।
ਹੂੰ
ਮੈਂ ਜਿੱਦਣ ਬਾਈ ਲੈਂਡ ਕਰਿਆ ਸੀਗਾ, ਮੈਨੂੰ ਐਂ ਲੱਗਿਆ ਵੀ ਜਾਣੀ ਵੀ ਜਿਵੇਂ ਦੇਸੀ ਭਾਸ਼ਾ ਕਹਿੰਦੇ ਆ ਵੀ ਬਾਈ ਅੱਖਾਂ ਦੀ ਬਾਈ ਜਿਹੜੀ ਰੌਸ਼ਨੀ ਹੈ ਵੀ ਐਂ ਖੁੱਲ੍ਹ ਜਿਹੀ ਗਈ ਹੋਵੇ, ਦੁੱਗਣੀ ਹੋ ਗਈ ਬਾਈ ਜਿਵੇਂ ਹਨਾ।
ਦੁੱਗਣੀ ਹੋ ਗਈ। ਜਿਵੇਂ ਆਪਣੇ ਲੈਂਸ, ਜਿਵੇਂ HD lens ਨਹੀਂ ਹੁੰਦੇ, ਉਹ ਚੀਜ਼ ਹੋ ਜਾਂਦੀ।
ਹਾਂ, DSLR ਕਰ ਜਿਵੇਂ ਬਾਈ, ਹਾਂ ਉਹ ਚੀਜ਼ ਹੀ ਬਾਈ।
ਮੇਰੇ ਨਾਲ ਵੀ ਹੋਇਆ ਇਹ।
ਮੈਂ ਲੈਂਡ ਕਰਦੇ ਸਾਰ ਮੈਂ ਕਿਹਾ ਲੈ ਵੀ এনवायरमेंਟ ਤੇ ਮੈਨੂੰ ਹਾਂ ਵੀ ਉਹ ਮੈਂ ਤਾਂ ਕਹਿੰਦਾ ਵੀ ਬਹੁਤ ਸਾਫ਼ ਵੈਦਰ ਇੱਥੇ ਦਾ ਬਾਈ, ਮਿੱਟੀ ਕਣੀ, ਚਿੱਟੇ ਕੱਪੜੇ ਪਾ ਲਓ ਤੁਸੀਂ ਬਾਈ।
ਹੂੰ ਇੰਨਾ ਸਾਫ਼ ਆ। ਹੂੰ
ਮੈਂ ਨਵਾਂ ਨਵਾਂ ਆਇਆ ਸੀ ਬਾਈ ਕਾਲਜ, ਏਦਾਂ ਹੀ ਕੁੜਤਾ ਮੈਂ ਪਾ ਕੇ ਲੰਘ ਗਿਆ ਜੀ।
ਹੂੰ
ਮੈਂ ਦੇਖਿਆ ਕਿ ਮੈਂ ਕਿਹਾ ਲੈ ਗੰਦਾ ਹੀ ਨਹੀਂ ਹੋਇਆ ਜੀ।
ਅੱਛਾ।
ਮੈਂ ਮੰਮੀ ਨੂੰ ਕਿਹਾ, ਮੰਮੀ ਕਹਿੰਦੇ ਪੁੱਤ ਫਿਰ ਇੱਥੇ ਮਿੱਟੀ ਨਹੀਂ ਨਾ ਹੈਗੀ, ਤਾਂ ਕਰਕੇ ਮੈਂ ਉਹ ਛੇੜ ਵੀ ਦਈਦਾ ਘਰਦਿਆਂ ਨੂੰ, ਮੈਂ ਕਿਹਾ ਮਿੱਟੀ ਨਹੀਂ ਹੈਗੀ, ਚਿੱਟੇ ਕੱਪੜੇ ਪਾ ਕੇ ਜਾਣਾ ਕਾਲਜ ਨੂੰ, ਇਹ ਸ਼ਰਟ ਪਾ ਲਈ ਦੀ ਹੈ ਜੀ।
ਮਿੱਟੀ ਨਹੀਂ ਹੈਗੀ। ਹੂੰ ਮੇਰੇ ਹੋਰ ਵੀ ਦੋਸਤ ਨੇ ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਸੀਗੀ, ਇੱਥੇ ਆ ਕੇ ਨਹੀਂ ਉਹਨਾਂ ਨੂੰ ਹੋਈ ਹੈਗੀ ਸਾਹ ਦੀ ਪ੍ਰੋਬਲਮ।
ਹਾਂਜੀ ਬਾਈ। ਜੀ ਬਾਈ।
ਕਿਉਂਕਿ ਇੱਥੇ ਸਾਫ਼ ਆ ਸਾਰਾ ਕੁਝ।
ਆਹੋ ਬਾਈ, ਉਹ ਵਾਤਾਵਰਨ ਜਿਹਾ ਸਾਫ਼ ਹੈ ਜੀ, ਤੇ ਇੰਡੀਆ ਥੋੜ੍ਹਾ ਜਿਵੇਂ ਵਾਢੀਆਂ ਆ ਗਈਆਂ ਬਾਈ, ਉਰੇ ਵੀ ਖੇਤ ਖੂਤ ਹੈਗੇ ਨੇ, ਪਰ ਉਰੇ ਥੋੜ੍ਹਾ ਜਿਹਾ ਬਾਈ ਜਿਵੇਂ ਏਰੀਏ ਵੰਡੇ ਹੋਏ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਮੈਂ ਜਾਂਦਾ ਆਉਂਦਾ ਰਹਿੰਦਾ ਸੀ, ਉੱਧਰ ਵੀ ਖੇਤ ਖੂਤ ਹੈਗੇ ਨੇ ਬਾਈ, ਉੱਧਰ ਉੱਡਦੀ ਆ ਮੀਂਹ ਕਣੀ, ਮਤਲਬ ਇੱਦਾਂ ਚੀਜ਼ਾਂ ਹੈਗੀਆਂ ਨੇ, ਪਰ ਡਿਵਾਈਡ ਕੀਤਾ ਹੋਇਆ ਜੀ। ਤੇ ਉੱਧਰ ਇੰਨਾ ਉਹ ਨਹੀਂ ਚੱਕਰ ਨਹੀਂ ਹੈ, ਕਿਉਂਕਿ ਆਸੇ ਪਾਸੇ ਬਾਈ ਚਾਰੇ ਤਰਫ ਤਾਂ ਪਾਣੀ ਹੈ ਇੱਥੇ ਜੀ। ਨਾਲੇ ਫਿਰ ਉਹਦੇ ਕਰਕੇ ਕੋਈ ਸਾਫ਼ ਰਹਿੰਦੇ ਵਾਤਾਵਰਨ ਜੀ, ਸ਼ਾਮ ਨੂੰ ਠੰਡਾ ਹੋ ਜਾਂਦਾ ਜੀ। ਇੱਥੇ ਮੈਂ ਕਹਿੰਦਾ ਲਾ ਲਓ ਬਾਈ 11 ਮਹੀਨੇ 30 ਦਿਨ ਆਪਣੇ ਬਾਈ ਜੈਕਟਾਂ ਬਾਹਰ ਹੀ ਰਹਿੰਦੀਆਂ ਨੇ, ਕਦੇ ਅੱਧੀ ਬਾਹਾਂ ਵੀ ਤੁਸੀਂ ਅੰਦਰ ਨਹੀਂ ਰੱਖ ਸਕਦੇ।
ਜੈਕਟਾਂ ਰਹਿੰਦੀਆਂ।
ਰਜਾਈਆਂ ਤਾਂ ਮੈਂ ਤਾਂ ਕਹਿੰਦਾ ਬਾਈ ਚੱਲਦੀਆਂ ਚੱਲਦੀਆਂ ਸਾਲੋਂ ਸਾਲ ਚੱਲਦੀਆਂ।
ਔਰ ਏਸੀ ਵੀ ਫਿਰ ਉਹ ਗਰਮੀਆਂ 'ਚ ਏਸੀ ਵੀ ਫਿਰ ਹੋ ਜਾਂਦੇ ਨੇ।
ਹਾਂਜੀ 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 ਬਾਈ, ਉਰੇ ਘਰਾਂ 'ਚ ਵੈਂਟੀਲੇਸ਼ਨ ਹੈ ਬਾਈ ਉਰੇ ਲੱਗੀ ਵੀ, ਸਰਦੀਆਂ 'ਚ ਹੀਟ ਚੱਲਦੀ ਹੈ ਜੀ ਤੇ ਗਰਮੀਆਂ 'ਚ ਏਸੀ ਚੱਲਦਾ ਜੀ।
ਉਦੋਂ ਵੀ ਫਿਰ ਕਰਨਾ ਹੀ ਪੈਂਦਾ ਵਾ। ਵੈਂਟੀਲੇਸ਼ਨ ਵੀ ਹੁੰਦੀ ਹੈ। ਏਸੀ ਚੱਲਦੇ ਨੇ।
ਇਹ ਚੀਜ਼ ਹੈ ਬਾਈ, ਉਰੇ ਸਿਸਟਮ ਤਾਂ ਵੈਸੇ ਬਾਈ ਵਧੀਆ, ਬਹੁਤ ਵਧੀਆ ਸਿਸਟਮ ਹੈ ਜੀ।
ਇਹ ਤਾਂ ਗੱਲ ਹੈਗੀ ਆ।
ਜੀ ਬਾਈ।
ਬਾਕੀ ਹੁਣ ਤੱਕ ਤਾਂ ਤੁਸੀਂ ਜਿਵੇਂ 2 ਸਾਲ ਕੱਢੇ ਨੇ ਇੱਥੇ, ਆਉਣ ਵਾਲੇ ਜਿਹੜੇ ਸਟੂਡੈਂਟ ਹੋਣਗੇ, ਜਿਹੜੇ ਇੱਥੇ ਨਵੇਂ ਵੀ ਹੋਣਗੇ, ਆਏ ਵੀ ਹੋਏ ਹੋਣਗੇ, ਜਿਨ੍ਹਾਂ ਨੂੰ ਮਹੀਨਾ ਹੋਇਆ, 2 ਮਹੀਨੇ ਹੋਇਆ, 6 ਮਹੀਨੇ ਹੋਇਆ, ਜਿਹੜੇ ਹਲੇ ਇੰਨਾ ਮਤਲਬ ਕਿ ਜਿਨ੍ਹਾਂ ਨੇ ਹਲੇ ਬਾਹਰ ਨਿਕਲ ਕੇ ਦੇਖਿਆ ਨਹੀਂ ਹੈਗਾ ਇੰਨਾ ਹਲੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਐਂਡ ਤੇ?
ਹਾਂਜੀ ਬਾਈ। ਹਾਂਜੀ ਹਾਂਜੀ। ਜੀ ਬਾਈ। ਹਾਂਜੀ। ਮੈਂ ਤਾਂ ਬਈ ਇਹੀ ਕਹਿਣਾ ਚਾਹੂੰਗਾ ਵੀ ਬਈ ਸਭ ਤੋਂ ਪਹਿਲਾਂ ਤਾਂ ਬਈ ਮੈਂ ਮੋਸਟਲੀ ਦੇਖਿਆ, ਜੋ ਮੈਂ ਹੰਡਾਇਆ ਵੀ ਹੈ ਬਈ, ਮੈਂ ਹਰੇਕ ਨਵਾਂ ਬੰਦਾ ਮਿਲਦਾ ਨਾ ਵੀ ਟੈਨਸ਼ਨ ਨਾ ਲਓ ਬਈ, ਇੱਥੇ ਹਰੇਕ ਚੀਜ਼ ਦਾ ਬਈ ਉਰੇ ਸੋਲਿਊਸ਼ਨ ਹੈਗਾ। ਤੁਸੀਂ ਬਈ ਮੋਸਟਲੀ ਮੰਨਦੇ ਆ ਬਰੋ ਟੈਨਸ਼ਨ ਹੈਗੀਆਂ ਨੇ, ਹੋ ਵੀ ਜਾਂਦੀ ਹੈ ਬਰੋ, ਲਾਜ਼ਮੀ ਜਦੋਂ ਘਰ ਤੋਂ ਬਾਹਰ ਆਉਂਦੇ ਆ ਤੁਸੀਂ ਹੋ ਜਾਂਦੀ ਹੈ। ਪਰ ਮੈਂ ਬਈ ਇਹੀ ਕਹੂੰਗਾ ਸਾਰਿਆਂ ਨੂੰ ਵੀ ਬਈ ਟੈਨਸ਼ਨ ਲੈਣ ਦੀ ਲੋੜ ਨਹੀਂ। ਕੰਮ ਦੀ ਵੀ ਗੱਲ ਹੈ ਨਾ ਬਈ, ਮਿਹਨਤ ਕਰੋ, ਨਿਕਲੋ ਘਰ ਦੇ ਬਾਹਰ ਬਾਈ। ਇਹ ਨਹੀਂ ਮੈਂ ਵੀ ਕਹਿੰਦਾ ਬਾਈ ਨਿਕਲੋ ਬਾਈ, ਮਿਲਦਾ ਕੰਮ ਸਾਰਿਆਂ ਨੂੰ ਮਿਲਦਾ, ਮੈਂ ਕਹਿੰਦਾ ਵੀ ਮਿਲ ਜਾਂਦਾ ਜੀ। ਹੁਣ ਇੱਕ ਕੰਮ ਛੱਡ ਕੇ ਤੁਸੀਂ ਟਾਈਮ ਲੱਗ ਸਕਦਾ ਤੁਹਾਨੂੰ, ਨਾ ਨਹੀਂ ਹੋਊਗੀ ਬਾਈ ਕਿਤੋਂ, ਤੁਸੀਂ ਨਿਕਲੋ ਸਹੀ ਤਾਂ ਬਾਈ ਤੁਸੀਂ ਕੰਮ ਮਿਲ ਜਾਊਗਾ।
ਬਿਲਕੁਲ।
ਤੇ ਬਾਕੀ ਬਾਈ ਇਹੀ ਹੈ ਵੀ ਜਿਵੇਂ ਪੰਜਾਬ 'ਚ ਜ਼ਿਆਦਾ ਇਹ ਰੌਲਾ ਪਾਏ ਨੇ ਵੀ ਐ ਐ ਬਾਈ, ਐ ਜਿਹਾ ਕੁਛ ਨਹੀਂ ਹੈਗਾ ਜੀ, ਠੀਕ ਹੈ। ਬਾਕੀ ਮਿਹਨਤ ਤੇ ਹੈ ਬਾਈ, ਮਿਹਨਤ ਜੇ ਤੁਸੀਂ ਇੰਡੀਆ ਕਰ ਲਓ ਉਹ ਵੀ ਠੀਕ ਹੈ, ਮਿਹਨਤ ਉਰੇ ਕਰ ਲਓ ਉਹ ਵੀ ਠੀਕ ਹੈ ਜੀ।
ਉਹ ਵੀ ਠੀਕ ਹੈ।
ਬਾਕੀ ਇਹ ਵੀ ਬਾਈ ਮਿਹਨਤ ਦਾ ਚਲੋ ਉਹੀ ਪਹਿਲਾਂ ਕਿ ਅਸੀਂ ਮੁੱਲ ਤਾਂ ਹੈਗਾ ਹੀ ਹੈ ਬਾਈ, ਤੇ ਤੁਸੀਂ ਮਿਹਨਤ ਕਰੋਗੇ ਮਿਹਨਤ ਦਾ ਮੁੱਲ ਮੁੜੂਗਾ ਬਾਈ ਜ਼ਰੂਰ।
ਮੁੱਲ ਤਾਂ ਹੈਗਾ।
ਤੇ ਬਾਕੀ ਕਾਮਯਾਬ ਹੋ ਕੇ ਜਾਵਾਂਗੇ ਬਾਈ, ਹਰੇਕ ਕੋਈ ਮਾਂ ਬਾਪ ਦੇ ਸੁਪਨੇ ਪੂਰੇ ਕਰੋ।
ਬਿਲਕੁਲ ਬਿਲਕੁਲ।
ਸ਼ੌਂਕ ਤੇ ਵੀ ਆਏ ਆ ਬਾਈ, ਸ਼ੌਂਕ ਵੀ ਰੱਖੇ ਆ ਉਹ ਵੀ ਪੂਰੇ ਕਰਨੇ ਆ ਜੀ ਹਰੇਕ ਦਾ। ਮੈਂ ਤਾਂ ਕਹਿੰਦਾ ਬਾਈ ਟੈਨਸ਼ਨ ਨਹੀਂ ਲੈਣੀ ਹੈਗੀ ਬਾਈ, ਬਸ ਇਹੀ ਹੈ ਵੀ ਸਿਸਟਮ ਨਾਲ ਚੱਲਾਂਗੇ ਜੀ।
ਬਿਲਕੁਲ। ਬਾਕੀ ਤੁਸੀਂ ਆਪਣੀ ਜਿਹੜੀ ਵਿਚਾਰਧਾਰਾ ਕਮੈਂਟਾਂ ਦੇ ਵਿੱਚ ਸਾਂਝੀ ਕਰ ਸਕਦੇ ਹੋ, ਆਪਣੀ ਟਿੱਪਣੀਆਂ। ਤੁਸੀਂ ਸੁਣ ਰਹੇ ਸੀਗੇ harsimran singh ਨੂੰ, ਇੱਥੇ ਸਕਾਰਬਰੋ ਦੀ ਧਰਤੀ ਤੇ ਬੈਠੇ ਆ canada ਦੇ ਵਿੱਚ। ਇਹਨਾਂ ਦਾ ਕਹਿਣਾ ਵੀ ਆ ਵੀ ਟੈਨਸ਼ਨ ਨਹੀਂ ਲੈਣੀ, ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਕੋਈ ਕੋਈ ਬੱਚੇ ਇੱਥੇ ਮਜਬੂਰੀ ਕਰਕੇ ਆਉਂਦੇ ਨੇ, ਕੋਈ ਆਪਣਾ ਸ਼ੌਂਕ ਕਰਕੇ ਆਉਂਦਾ ਵਾ, ਠੀਕ ਹੈ, ਪਰ ਸਾਰੇ ਇੱਥੇ ਠੀਕ ਨੇ, ਵਧੀਆ ਨੇ, ਖੁਸ਼ਹਾਲ ਨੇ। ਕਿਸੇ ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਚਲੋ ਜ਼ਿੰਦਗੀ ਦਾ ਇੱਕ ਪਾਰਟ ਹੈ, ਉਹ ਆਉਂਦੇ ਜਾਂਦੇ ਰਹਿੰਦੇ ਨੇ। ਬਾਕੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਮੈਂ ਅਰਸ਼ਦੀਪ, ਤੁਸੀਂ ਦੇਖਦੇ ਰਹੋ apniyan gallan, ਤੇ ਚੈਨਲ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਆਪਣੀਆਂ ਟਿੱਪਣੀਆਂ ਦੇਣੀਆਂ ਨਾ ਭੁੱਲਿਓ। ਨਮਸਕਾਰ, ਸਤਿ ਸ਼੍ਰੀ ਅਕਾਲ ਜੀ।